ਭਾਰਤ ਦੇ ਜਿਹੜੇ ਦਰਖਤ ਨੇ ਵੱਖਰੇ, Punjab ਦੇ ਦਰਖਤ ਤੇ ਜਿਹੜੇ ਨਾਰਥ ਅਮਰੀਕਾ ਦੇ ਦਰਖਤ ਨੇ। ਜਿਸ ਤਰ੍ਹਾਂ ਅਸੀਂ ਨਾਰਥ ਅਮਰੀਕਾ ਦੀ ਧਰਤੀ ਤੇ ਆਏ ਹਾਂ ਤੇ ਗੋਰਿਆਂ ਦੀ ਬਹੁਤਾਤ ਹੈ, ਯੂਰਪ 'ਚ ਗੋਰਿਆਂ ਦੀ ਬਹੁਤਾਤ ਹੈ, ਸਕਿਨ ਦਾ ਕਲਰ ਦਾ ਫਰਕ ਆ। ਤਾਂ ਐਨਵਾਇਰਮੈਂਟ ਲੰਮੇ ਸਮੇਂ ਤੋਂ ਗਲੋਬਲ ਜਿਹੜਾ ਵਾਰਮਿੰਗ ਦਾ ਜ਼ਿਕਰ ਹੈ ਵੀ ਉਹ 'ਚ ਬਹੁਤ ਸਾਰੇ ਨਿੱਕੇ ਨਿੱਕੇ ਟਾਪੂ ਡੁੱਬ ਜਾਣਗੇ, ਕਈ ਸ਼ਹਿਰਾਂ ਤੇ ਵੀ ਖਤਰਾ ਆ।
ਹੂੰ ਹੂੰ
ਮੈਂ ਵੇਖ ਰਿਹਾ ਸੀ ਆਸਟ੍ਰੇਲੀਆ 'ਚ ਇੱਕ ਬਿੱਲ ਪਾਸ ਹੋਇਆ ਕਿ ਬਾਰਾਂ ਸਾਲ ਤੋਂ ਛੋਟੀ ਉਮਰ ਦੇ ਬੱਚੇ ਜਿਹੜੇ ਆ ਸੋਸ਼ਲ ਮੀਡੀਆ ਤੇ ਨਹੀਂ ਜਾ ਸਕਣਗੇ। ਘੱਟੋ ਘੱਟ ਵਾਤਾਵਰਣ ਦੇ ਸੰਤੁਲਨ ਲਈ ਜਿਹੜੀ ਹੈਗਾ ਉਹ ਤੀਹ ਪਰਸੈਂਟ ਸ਼ਾਇਦ ਕਹਿ ਰਿਹਾ ਕਿ ਤੁਹਾਨੂੰ ਜੰਗਲਾਤ ਚਾਹੀਦੇ ਆ, ਤੇ Punjab ਦੇ ਵਿੱਚ ਤੇ ਡੇਢ ਤੋਂ ਦੋ ਪਰਸੈਂਟ ਵੀ ਨਹੀਂ ਰਹਿ ਗਏ ਜਿਹੜੀ ਸਾਡੀ ਧਰਤੀ ਆ ਪਿੱਛੇ ਛੱਡੀ।
ਹਾਂ, ਤੇਤੀ ਪਰਸੈਂਟ, ਤੀਹ ਤੋਂ ਤੇਤੀ।
ਜਿਹੜੇ ਨਿੱਕੇ ਨਿੱਕੇ ਪੰਛੀ ਨੇ ਉੱਡਣ ਵਾਲੇ, ਜਾਂ ਜਿਹੜੇ ਉਹ ਧਰਤੀ ਤੇ ਰੀਂਗਣ ਵਾਲੇ ਨੇ, ਜਾਂ ਅੱਜ ਜਿੱਦਾਂ ਗਾਲੜ ਦੀ ਤੁਸੀਂ ਗੱਲ ਕਰ ਰਹੇ ਹੋ, ਗਲਹਿਰੀ ਵਗੈਰਾ, ਉਹ ਸਾਰੇ ਇਸੇ ਫਰੂਟ ਤੇ ਆ।
ਹਾਂ ਹਾਂ,
ਉਹਨੂੰ ਤੇ ਕੌਣ ਰੋਟੀਆਂ ਪਕਾ ਕੇ ਦਿੰਦਾ ਵਿਚਾਰਿਆਂ ਨੂੰ?
ਉਹ ਉਹ
Punjab ਚੌਵੀ X ਸੱਤ T V 'ਚ ਤੁਹਾਡਾ ਕਰਦੇ ਹਾਂ ਸਵਾਗਤ। ਪ੍ਰੋਗਰਾਮ ਅਸੀਂ ਲੈ ਕੇ ਅੱਜ ਹਾਜ਼ਰ ਹੋਏ ਹਾਂ ਜੀ ਜ਼ਿੰਦਗੀ ਦੇ ਅੰਗ ਸੰਗ, ਤੇ ਸਾਡੀ ਜ਼ਿੰਦਗੀ ਦੇ ਵਿੱਚ ਵਾਤਾਵਰਨ ਦਾ ਤੇ ਸਾਡੇ ਆਲੇ ਦੁਆਲੇ ਜਿਹੜੀ ਕੁਦਰਤ ਨੇ ਦਿੱਤੀ ਹੋਈ ਸਾਨੂੰ ਵੱਡੀ ਦਾਤ ਹੈ ਹਰਿਆਲੀ, ਤੇ ਹਰਿਆਲੀ ਚੱਲਦੀ ਹੈ ਦਰਖਤਾਂ ਤੋਂ, ਤੇ ਜਿਹੜੇ ਦਰਖਤ ਨੇ ਉਹਨਾਂ ਦੇ ਬਾਰੇ ਅੱਜ ਅਸੀਂ ਗੱਲ ਕਰਨੀ ਆ। ਦਰਖਤਾਂ ਦੇ ਬਾਰੇ ਗੱਲ ਕਰਨੀ ਆ। ਸਾਡੇ ਨਾਲ ਐਕਸਪਰਟ ਨੇ ਡਾਕਟਰ ਸੁਖਦੇਵ ਸਿੰਘ ਝਾਂਡੀਰੀ, ਜਿਹੜੇ ਲੰਬਾ ਸਮਾਂ ਵਿਦਿਆ ਨਾਲ ਜੁੜੇ ਰਹੇ ਆ ਔਰ ਇਹਨਾਂ ਦੀ ਬੜੀ ਡਾਢੀ ਰਿਸਰਚ ਹੈ। ਭਾਰਤ ਦੇ ਜਿਹੜੇ ਦਰਖਤ ਨੇ ਵੱਖਰੇ, Punjab ਦੇ ਦਰਖਤ ਤੇ ਜਿਹੜੇ ਨਾਰਥ ਅਮਰੀਕਾ ਦੇ ਦਰਖਤ ਨੇ। ਅਸੀਂ ਪਿਛਲੇ ਪ੍ਰੋਗਰਾਮ ਦੇ ਵਿੱਚ ਭਾਰਤ ਵਾਲੇ ਕੁਝ ਦਰਖਤਾਂ ਦੀ ਗੱਲ ਕੀਤੀ ਸੀ ਤੇ ਅੱਜ ਅਸੀਂ ਕਰਨੀ ਆ ਨਾਰਥ ਅਮਰੀਕਾ ਦੇ ਦਰਖਤਾਂ ਦੀ। ਮੈਂ ਕਈ ਵਾਰ ਹੈਰਾਨ ਹੁੰਨਾ ਡਾਕਟਰ ਸਾਹਿਬ ਦੀ ਇਸ ਰਿਸਰਚ, ਕਹਿ ਸਕਦਾ ਮੈਂ ਇੱਕ ਦਾ ਖੋਜ ਪੱਤਰ ਹੀ ਆਏ ਤੇ ਆਪਾਂ ਇਹਦੀਆਂ ਤਸਵੀਰਾਂ ਵੀ ਤੁਹਾਡੇ ਨਾਲ ਕਰਾਂਗੇ ਸਾਂਝੀਆਂ। ਇਹ ਉੱਤਰੀ ਅਮਰੀਕਾ ਦੇ ਜਿਹੜੇ ਰੁੱਖ ਨੇ ਉਹਨਾਂ ਦੇ ਬਾਰੇ ਇਹਨਾਂ ਨੇ ਕਾਫੀ ਡਿਟੇਲ ਸਟੱਡੀ ਕੀਤੀ ਆ। ਇਹ ਦਰਖਤ ਜਿਹੜੇ ਆ, ਮੈਂ ਕਈ ਵਾਰ ਇਹ ਵੀ ਸੋਚਦਾ ਕਿ ਜਿਸ ਤਰੀਕੇ ਨਾਲ ਮਨੁੱਖਾਂ ਦਾ ਰੰਗ ਰੂਪ ਚੇਨ ਚੱਕਰ ਸਭ ਜਗ੍ਹਾ ਤੇ ਫਰਕ ਹੈ, ਜਿਸ ਤਰ੍ਹਾਂ ਅਸੀਂ ਨਾਰਥ ਅਮਰੀਕਾ ਦੀ ਧਰਤੀ ਤੇ ਆਏ ਹਾਂ ਤੇ ਗੋਰਿਆਂ ਦੀ ਬਹੁਤਾਤ ਹੈ, ਯੂਰਪ 'ਚ ਗੋਰਿਆਂ ਦੀ ਬਹੁਤਾਤ ਹੈ, ਸਕਿਨ ਦਾ ਕਲਰ ਦਾ ਫਰਕ ਆ। ਜੇ ਅਸੀਂ ਅਫਰੀਕਨ ਕੰਟੀਨੈਂਟ 'ਚ ਜਾਂਦੇ ਹਾਂ ਤੇ ਉੱਥੇ ਜਿਸ ਤਰ੍ਹਾਂ ਦੇਖਦੇ ਹਾਂ ਅਲੱਗ ਤਰ੍ਹਾਂ ਦਾ ਆ। ਦੁਨੀਆ ਦੀ ਟੂ ਥਰਡ ਵਸੋਂ ਜਿਹੜੀ ਆ ਉਹਦਾ ਚਿਹਰਾ ਮੋਹਰਾ, ਜਿਹਨੂੰ ਅਸੀਂ ਨੇਪਾਲੀ ਟਾਈਪ ਕਹਿੰਦੇ ਆ, ਤਾਈਵਾਨ ਥਾਈਲੈਂਡ ਵਾਲੇ ਲੋਕ ਆ, ਕੁਦਰਤ ਦੇ ਰੰਗ ਆ।
ਹਾਂਜੀ ਹਾਂਜੀ ਹਾਂ
ਤੇ ਇਹ ਵੀ ਕੁਦਰਤ ਦੇ ਰੰਗ ਆ ਕਿ ਜਿਹੜੇ ਨਾਰਥ ਅਮਰੀਕਾ 'ਚ ਦਰਖਤ ਆ, ਜਿੱਦਾਂ ਅਸੀਂ ਕਹਿੰਦੇ ਸਾਡੇ ਉੱਥੇ ਦਰਖਤ ਨੇ, ਨਿੰਮ ਹੈ, ਬੋਹੜ ਹੈ, ਪਿੱਪਲ ਹੈ, ਉਹ ਸਾਨੂੰ ਇੱਥੇ ਨਜ਼ਰ ਨਹੀਂ ਆਉਂਦੇ। ਇੱਥੇ ਅਲੱਗ ਤਰ੍ਹਾਂ ਦੇ ਕੁਦਰਤ ਦੇ ਵਰਤਾਰੇ ਨੇ, ਉਹਨਾਂ ਦੇ ਉੱਤੇ ਕੁਝ ਗੱਲਾਂ ਬਾਤਾਂ ਅੱਜ ਡਾਕਟਰ ਸਾਹਿਬ ਕੋਲ ਕਰਦੇ ਹਾਂ। ਪਹਿਲਾਂ ਤਾਂ ਡਾਕਟਰ ਸਾਹਿਬ ਬਹੁਤ ਸਵਾਗਤ ਜੀ।
ਬਹੁਤ ਬਹੁਤ ਮਿਹਰਬਾਨੀ ਗਿੱਲ ਸਾਹਿਬ, ਤੁਸੀਂ ਮੈਨੂੰ ਇਸ ਪ੍ਰੋਗਰਾਮ ਦੇ ਵਿੱਚ ਜ਼ਿੰਦਗੀ ਦੇ ਅੰਗ ਸੰਗ 'ਚ ਸ਼ਾਮਿਲ ਕੀਤਾ।
ਅਹ ਇਹਦੇ ਵਿੱਚ ਆਪਾਂ ਅਹ ਰੁੱਖਾਂ ਦੇ ਬਾਰੇ, ਵਾਤਾਵਰਨ ਨੂੰ ਅਹ ਹਰਿਆ ਭਰਿਆ ਰੱਖਣ ਦੇ ਵਿੱਚ, ਸਾਫ਼ ਸੁਥਰਾ ਰੱਖਣ 'ਚ ਕਿਵੇਂ ਸਹਾਈ ਹੁੰਦੇ ਆ, ਇਹ ਇਹ ਗੱਲ ਚਲੋ ਆਪਣਾ ਪਿਛਲੇ ਪ੍ਰੋਗਰਾਮ 'ਚ ਵੀ ਕੀਤੀ ਸੀ, ਉਹਨੂੰ ਵੀ ਅੱਗੇ ਵਧਾਵਾਂਗੇ। ਤੇ ਅਹ ਪਿਛਲੇ ਪ੍ਰੋਗਰਾਮ 'ਚ ਜਿਵੇਂ ਆਪਾਂ Punjab ਦੇ ਤੇ ਭਾਰਤ ਦੇ ਉਹ ਅਹ ਉਹਨਾਂ ਬਾਰੇ ਵਧੇਰੇ ਗੱਲ ਕੀਤੀ ਸੀ, ਤੇ ਇਹ ਜਿਹੜੀ ਚੀਜ਼ ਹੈ ਜਿਵੇਂ ਤੁਸੀਂ ਭੂਮਿਕਾ ਦੇ ਵਿੱਚ ਦੱਸ ਹੀ ਦਿੱਤਾ ਹੈਗਾ, ਉੱਤਰੀ ਅਮਰੀਕਾ ਅਹ ਜਿਹੜਾ ਏਰੀਆ ਜਿਹੜਾ ਹੈਗਾ ਇਹ ਅਮ, ਕੈਨੇਡਾ ਤੇ ਅਮਰੀਕਾ ਜਿਹਦੇ ਵਿੱਚ ਮੁੱਖ ਤੌਰ ਤੇ ਆਉਂਦੇ ਹੈਗੇ ਆ। ਇਹਦੇ ਵਿੱਚ ਅਹ, ਵਾਤਾਵਰਨ ਮੈਕਸੀਕੋ ਵੀ ਪਾਰਟ ਆ, ਅਹ, ਪਰ ਜ਼ਿਆਦਾ ਮ- ਵੱਡੇ ਦੇਸ਼ ਤੇ ਫਿਰ ਇਹ ਬਣ ਜਾਂਦੇ ਨਾ, ਥੋੜਾ ਛੋਟਾ ਦੇਸ਼ ਬਣ ਜਾਂਦਾ।
ਮੈਕਸੀਕੋ ਵੀ ਮੇਰੇ ਖਿਆਲ ਪਾਰਟ ਹੈ ਦਾ ਮੈਕਸੀਕੋ। ਹਾਂਜੀ ਹਾਂਜੀ ਹਾਂਜੀ।
ਤੇ ਉਹ
ਵੈਸੇ ਦਰਸ਼ਕਾਂ ਨੂੰ ਥੋੜ੍ਹਾ ਜਿਹਾ ਇਹ ਦੱਸ ਦਈਏ ਕਿ ਜਿਹੜਾ ਨਾਰਥ ਅਮਰੀਕਾ ਤੇ ਲੈਟਿਨ ਅਮਰੀਕਾ ਜਦੋਂ ਆਪਾਂ ਕਰਦੇ ਹਾਂ ਭੂਗੋਲਿਕ ਤੌਰ ਤੇ, ਤੇ ਉਹਦੇ ਵਿੱਚ ਦੂਜੇ ਪਾਸੇ ਫਿਰ ਬਹੁਤ ਸਾਰੇ ਮੁਲਕ ਨੇ ਲੈਟਿਨ ਅਮਰੀਕਾ ਦੇ, ਬ੍ਰਾਜ਼ੀਲ ਤੇ ਹੋਰ ਜਿਹੜੇ ਮੁਲਕ ਆ ਇਸ ਦੀ ਵਗੈਰਾ।
ਹਾਂ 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 ਹਾਂਜੀ
ਨਾਰਥ ਅਮਰੀਕਾ 'ਚ ਮੋਟੇ ਤੌਰ ਤੇ ਜਿਵੇਂ ਡਾਕਟਰ ਸਾਹਿਬ ਨੇ ਕਿਹਾ ਕਿ ਅਮਰੀਕਾ ਤੇ ਕੈਨੇਡਾ ਇੱਕੋ ਹੀ ਧਰਤੀ ਆ, ਵੈਸੇ ਵਿੱਚ ਲੀਕ ਤੇ ਬੜੀ ਬਾਅਦ ਚ ਹੀ ਵੱਜੀ ਆ, ਤੇ ਨਾਲ ਮੈਕਸੀਕੋ ਨੂੰ ਅਸੀਂ ਜੋੜ ਸਕਦੇ ਹਾਂ।
ਹਾਂ ਹਮ ਮੈਕਸੀਕੋ, ਹਾਂਜੀ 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 ਹਾਂਜੀ
ਇਹ ਮੁਲਕ ਜਿਹੜੇ ਆ ਇਹਨਾਂ ਨੂੰ ਅਸੀਂ ਨਾਰਥ ਅਮਰੀਕਨ ਮੁਲਕ ਕਹਿੰਦੇ ਆ। ਇੱਥੇ ਠੰਡੇ ਮੁਲਕ ਨੇ, ਬਰਫ਼ ਪੈਂਦੀ ਆ, ਤੇ ਜਿੱਦਾਂ ਮੈਂ ਕਿਹਾ ਕਿ ਕੁਦਰਤ ਦਾ ਵੀ ਵਿਧਾਨ ਹੈ ਕਿ ਉਹਨਾਂ ਨੇ ਸਾਰੀਆਂ ਚੀਜ਼ਾਂ ਨੂੰ ਮੁੱਖ ਰੱਖ ਕੇ ਹੀ ਉੱਥੇ ਜਿਹੜੀਆਂ, ਚਾਹੇ ਉਹ ਦਰਖਤ ਹੋਣ, ਚਾਹੇ ਉੱਥੋਂ ਦੀ ਕੋਈ ਹੋਰ ਆਪਣੀ ਗ੍ਰੀਨਰੀ ਹੋਵੇ, ਚਾਹੇ ਉੱਥੋਂ ਦੇ ਮਨੁੱਖ ਹੋਣ, ਚਾਹੇ ਉੱਥੋਂ ਦੇ ਜਾਨਵਰ ਹੋਣ, ਉਹਨਾਂ ਦੀ ਕਿਸਮ ਦੇ ਵਿੱਚ ਵੀ ਕੁਦਰਤ ਨੇ ਥੋੜਾ ਬਹੁਤਾ ਫਰਕ ਰੱਖਿਆ ਹੋਇਆ, ਕਿਉਂਕਿ ਉਸ ਮੌਸਮ ਨੂੰ ਉਹ ਸਹਿਣ ਕਰਨ ਦੇ ਕਾਬਿਲ ਹੋਣ।
ਹਾਂ ਬਿਲਕੁਲ ਬਿਲਕੁਲ। ਆਪਾਂ ਹੁਣ ਇੱਥੇ ਅਹ, ਇੰਨੇ ਸਾਲ ਆਪਾਂ ਨੂੰ ਇੱਥੇ ਰਹਿੰਦਿਆਂ ਹੋ ਗਏ ਆ ਕੈਨੇਡਾ ਦੇ ਵਿੱਚ, ਆਪਾਂ ਮਹਿਸੂਸ ਤੇ ਕਰਦੇ ਹਾਂ ਨਾ ਵੀ ਜੋ ਇੱਥੇ ਠੰਡਾ ਵਾਤਾਵਰਨ ਆ ਉਹ ਉਹ ਮਤਲਬ ਆਪਣੇ ਇੰਡੀਆ ਦੇ ਠੀਕ ਆ ਪਹਾੜੀ ਏਰੀਆ ਉੱਪਰ ਵਾਲੇ, ਕਸ਼ਮੀਰ ਵਾਲੇ, ਉਹ ਲਦਾਖ ਵਗੈਰਾ, ਚਲੋ ਉਹ ਤੇ ਹੈਗੇ ਆ, ਪਰ ਮੇਨਲੀ ਜਿਹੜਾ ਹੈਗਾ ਭਾਰਤ ਇੱਕ ਗਰਮ ਦੇਸ਼ ਆ।
ਹੂੰ ਗਰਮ ਮੁਲਕਾਂ 'ਚ। ਹਾਂਜੀ,
ਹਾਂਜੀ, ਤੇ ਇੱਥੇ ਅਹ, ਉੱਥੇ ਉਹ ਰੁੱਖ ਹੋਣਗੇ ਜਿਹੜੇ ਮਤਲਬ ਗਰਮ ਵਾਤਾਵਰਨ ਦੇ ਵਿੱਚ ਫੈਲਦੇ ਆ, ਤੇ ਇੱਥੇ ਕਿਉਂਕਿ ਮੇਨਲੀ ਮਤਲਬ ਇਹ ਠੰਡਾ ਅਹ, ਮੁਲਕ ਏਰੀਆ ਬਣ ਜਾਂਦਾ ਹੈਗਾ। ਖਾਸ ਤੌਰ ਤੇ ਮਤਲਬ ਅਹ, ਕੈਨੇਡਾ ਦਾ ਤਾਂ ਸਾਰਾ ਏਰੀਆ ਹੀ ਤੇ ਅਮਰੀਕਾ ਦਾ ਜਿਹੜਾ ਅਹ, ਕੈਨੇਡਾ ਦੇ ਨਾਲ ਏਰੀਆ ਲੱਗਦਾ ਨਾਰਥ ਵਾਲਾ ਕਹਿ ਲਓ ਤੁਸੀਂ। ਤੇ ਇਹ ਇੱਥੇ ਜਿਹੜੇ ਲੋ- ਅਹ, ਕਿਉਂਕਿ ਸਨੋ ਵੀ ਅਹ, ਕੈਨੇਡਾ 'ਚ ਖਾਸੀ ਪੈਂਦੀ ਹੈ, ਅਮਰੀਕਾ ਦੇ ਵੀ ਚਲੋ ਜਿਹੜੇ ਨਾਲ ਏਰੀਆ ਨਿਊਜ਼ੀਲੈਂਡ ਵਗੈਰਾ ਲੱਗਦੇ ਆ, ਤੇ ਉੱਥੇ ਅਹ, ਉੱਥੇ ਫਿਰ ਇਹੋ ਜਿਹੇ ਠੰਡੇ ਵਾਤਾਵਰਨ 'ਚ ਉਹੀ ਰੁੱਖ ਹੋਣਗੇ ਜਿਹੜੇ ਇੰਨੀ ਠੰਡ ਨੂੰ ਸਹਾਰ ਸਕਦੇ ਆ।
ਬਹੁਤ ਸਾਰੇ ਅਮਰੀਕਾ ਦੇ ਬਹੁਤ ਸਾਰੇ ਏਰੀਏ 'ਚ ਬਹੁਤ ਵਧੀਆ ਬਰਫ਼। ਡਾਕਟਰ ਸਾਹਿਬ, ਇੱਕ ਇਹ ਵੀ ਗੱਲ ਮੈਨੂੰ ਲੱਗਦੀ ਹੈ ਕਿ ਜਿੱਦਾਂ ਉਹ ਗਰਮ ਮੁਲਕਾਂ ਦੇ ਵਿੱਚ ਛਾਂ ਦੀ ਬੜੀ ਜ਼ਰੂਰਤ ਹੁੰਦੀ ਆ, ਤੇ ਉੱਥੇ ਛਾਂ ਵਾਲੇ ਦਰਖਤ ਤੁਹਾਨੂੰ ਵੱਡੇ ਉਸ ਤਰ੍ਹਾਂ ਮਿਲਣਗੇ।
ਜੀ
ਇੱਥੇ ਵੀ ਹੈਗੇ ਆ ਕੁਝ ਇੱਕ ਜਿਹੜੇ ਫਲਾਓ 'ਚ ਜ਼ਿਆਦਾ ਨੇ, ਪਰ ਇੱਥੇ ਕਿਉਂਕਿ ਸਾਨੂੰ ਕਦੀ ਛਾਵੇਂ ਬਹਿਣ ਦੀ ਲੋੜ ਨਹੀਂ ਪੈਂਦੀ, ਇੰਨਾ ਟੈਂਪਰੇਚਰ ਹੁੰਦਾ ਹੀ ਨਹੀਂ, ਤੇ ਮੇਰੇ ਖਿਆਲ ਕੁਦਰਤ ਨੇ ਵੀ ਇਹ ਚੀਜ਼ ਦਾ ਧਿਆਨ ਰੱਖਿਆ ਕਿ ਸਾਨੂੰ ਛਾਂ ਵਾਲੇ ਉਹ ਦਰਖਤ ਨਹੀਂ ਚਾਹੀਦੇ ਬੋਹੜ ਵਰਗੇ ਜਾਂ ਇਦਾਂ ਦੇ, ਇੱਥੇ ਉੱਪਰ ਨੂੰ ਜਾਣ ਵਾਲੇ ਦਰਖਤ, ਲੰਬਾਈ ਵਾਲੇ।
ਬਿਲਕੁਲ ਬਿਲਕੁਲ। ਹਾਂ ਹਾਂ, ਇੱਥੇ ਇੱਥੇ ਜਿਹੜੇ ਗਰਮੀਆਂ ਦੇ ਮਹੀਨੇ ਹੁੰਦੇ ਆ ਨਾ, ਜਦੋਂ ਆਪਾਂ ਜੂਨ ਜੁਲਾਈ ਦਾ ਮਹੀਨਾ, ਅਗਸਤ ਵਾਲਾ ਖਾਸ ਤੌਰ ਤੇ, ਉਦੋਂ ਉਦੋਂ ਆਪਾਂ ਨੂੰ ਛਾਵੇਂ ਬਹਿਣ ਦੀ ਜ਼ਰੂਰਤ ਮਹਿਸੂਸ ਹੁੰਦੀ ਆ। ਤੇ ਤੁਸੀਂ ਅਹ, ਉਦੋਂ ਵੇਖਿਆ ਹੋਵੇਗਾ ਇੱਥੇ ਇਹ ਜਿਹੜੇ ਮੈਪਲ ਰੁੱਖ ਆ, ਇਹ ਵੀ ਛਾਂ ਦਿੰਦੇ ਆ।
ਹੂੰ ਹੂੰ
ਇੱਕ ਬੀਚ ਤੇ ਬਰਚ ਟਾਈਪ ਰੁੱਖ ਜਿਹੜੇ ਹੈਗੇ ਆ, ਬੀਚਸ ਐਂਡ ਬਰਚਸ।
ਹੂੰ
ਜਿਹੜਾ ਹਾਰਟ ਲੇਕ ਆਪਣਾ ਹੈਗਾ ਨਾ ਕੰਜ਼ਰਵੇਸ਼ਨ ਏਰੀਆ, ਉਹਦੇ 'ਚ ਆਪਾਂ ਅੰਦਰ ਜਾਈਏ ਤੇ ਜਿਹੜਾ ਪਿਕਨਿਕ ਏਰੀਆ ਜਿਹੜੇ ਵੱਖ-ਵੱਖ ਬਣੇ ਹੈਗੇ ਆ, ਉੱਥੇ ਤੁਸੀਂ ਵੇਖੋਗੇ ਉਹ ਬੀਚ ਤੇ ਬਰਚਸ ਜਿਹੜੇ ਨਾ ਬਹੁਤ ਜ਼ਿਆਦੇ ਆ।
ਹੂੰ
ਔਰ ਉੱਥੇ ਜਦੋਂ ਪਿਕਨਿਕ ਵਗੈਰਾ ਦਾ ਸੀਜ਼ਨ ਹੁੰਦਾ ਤੇ ਸਾਰੇ ਲੋਕ ਉਦੋਂ ਰੁੱਖਾਂ ਦੇ ਥੱਲੇ ਬੈਠਣਾ ਪਸੰਦ ਕਰਦੇ, ਕਿਉਂਕਿ ਉਦੋਂ ਗਰਮੀ ਇੰਨੀ ਕੁ ਹੋ ਜਾਂਦੀ ਬਾਹਰ ਧੁੱਪੇ ਜਿਹੜਾ ਨਹੀਂ ਬੈਠਾ ਜਾ ਸਕਦਾ।
ਹੂੰ ਹੂੰ
ਸੋ ਕਦੇ ਗਰਮੀਆਂ 'ਚ ਛਾਂ ਦੀ ਵੀ ਜ਼ਰੂਰਤ ਪੈਂਦੀ ਆ ਤੇ ਸਰਦੀਆਂ ਦੇ ਵਿੱਚ ਜਿਹੜੀ ਆ ਉਹ ਭਾਵੇਂ ਬਾਹਰ ਧੁੱਪ ਲੱਗੀ ਹੁੰਦੀ, ਪਰ ਬਾਹਰ ਆਪਾਂ ਉਸ ਧੁੱਪ 'ਚ ਨਹੀਂ ਬਹਿ ਸਕਦੇ ਤੇ ਉਹ ਧੁੱਪ ਵੀ ਠੰਡੀ ਹੁੰਦੀ ਆ।
ਹੂੰ ਹੂੰ
ਤੋ ਇਸ ਤਰ੍ਹਾਂ ਹੀ ਵਾਤਾਵਰਨ ਜੋ ਕੁਦਰਤ ਨੇ ਬਣਾਇਆ ਹੈਗਾ, ਜਦੋਂ ਧਰਤੀ ਜਿਹੜੀ ਆ ਉਹ ਉਹਦੇ ਟੁੱਟ ਭੱਜ ਹੋਈ ਧਰਤੀ ਦੀ, ਤੋ ਜਿਹੜਾ ਹਿੱਸਾ ਜਿੱਥੇ ਜਾ ਡਿੱਗਾ ਉਹ ਉਹ ਉੱਥੇ ਉਹਦਾ ਉਹ ਇੱਕ ਖਾਸ ਉਹਦਾ ਇੱਕ ਸਮਝੋ ਤੁਸੀਂ ਇੱਕ ਏਰੀਆ ਜਿਹੜਾ ਉਹਦੀ ਮਹਾਰਤ ਜਿਹੀ ਬਣ ਗਈ ਵੀ ਉੱਥੇ ਵਾਤਾਵਰਨ ਕਿਹੋ ਜਿਹਾ ਹੈਗਾ। ਇਹ ਹੁਣ ਨਾਰਥ ਅਮਰੀਕਾ ਜਿਹੜਾ ਦੂਸਰਿਆਂ ਨਾਲੋਂ ਬਿਲਕੁਲ ਵੱਖਰੀ ਕਿਸਮ ਦਾ ਹੀ ਇਹ ਖੰਡ ਹੈਗਾ, ਉੱਤਰ ਅਮਰੀਕਨ ਖੰਡ ਜਿਹੜਾ ਆਪਾਂ ਵੇਖੀਏ ਤੇ।
ਹੂੰ ਜੀ ਬਿਲਕੁਲ ਬਿਲਕੁਲ।
ਹਾਂਜੀ,
ਯੂਰਪ ਵੀ ਲਗਭਗ ਮਿਲਦਾ ਜੁਲਦਾ ਕਿਸੇ ਹੱਦ ਤੱਕ, ਠੰਡਾ ਠੰਡ ਦੇ ਮੌਸਮ ਦੇ ਹਿਸਾਬ ਨਾਲ ਵੇਖਿਆ ਜਾਵੇ ਤਾਂ।
ਹਾਂ, ਠੰਡਾ ਹੀ ਆ। ਹਾਂਜੀ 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 ਹਾਂਜੀ
ਸੋ ਡਾਕਟਰ ਸਾਹਿਬ, ਐਨਵਾਇਰਮੈਂਟ ਦਾ ਅੱਜ ਦੀ ਜ਼ਿੰਦਗੀ 'ਚ ਬੜਾ ਵੱਡਾ ਰੋਲ ਹੈ ਤੇ ਦੁਨੀਆ ਨੂੰ ਲੈ ਕੇ ਚਿੰਤਤ ਵੀ ਆ।
ਜੀ।
ਦੋ ਤਿੰਨ ਚੀਜ਼ਾਂ ਨੇ ਜਿਨ੍ਹਾਂ ਤੇ ਇਸ ਵੇਲੇ ਬਹੁਤ ਚਰਚਾ ਹੋ ਰਹੀ ਹੈ। ਇੱਕ ਤਾਂ ਐਨਵਾਇਰਮੈਂਟ, ਲੰਮੇ ਸਮੇਂ ਤੋਂ ਗਲੋਬਲ ਜਿਹੜਾ ਵਾਰਮਿੰਗ ਦਾ ਜ਼ਿਕਰ ਹੈ ਵੀ ਉਹ 'ਚ ਬਹੁਤ ਸਾਰੇ ਨਿੱਕੇ ਨਿੱਕੇ ਟਾਪੂ ਡੁੱਬ ਜਾਣਗੇ, ਕਈ ਸ਼ਹਿਰਾਂ ਤੇ ਵੀ ਖਤਰਾ ਆ, ਤੇ ਉਹਨੂੰ ਲੈ ਕੇ ਵੱਡੇ ਜਿਹੜੇ ਮੁਲਕ ਨੇ ਉਹ ਲਗਾਤਾਰ ਕੋਸ਼ਿਸ਼ ਕਰਦੇ ਰਹੇ, ਪਰ ਫਿਰ ਵੀ ਅਜੇ ਸਾਡੇ ਸਿਆਸਤਦਾਨ ਕਈ ਵਾਰ ਉਸ ਪਾਸੇ ਨਹੀਂ ਸੋਚਦੇ, ਜਿਨ੍ਹਾਂ ਚੋਂ ਸਾਡੇ ਹੁਣ ਗੁਆਂਢ 'ਚ ਆਏ ਟਰੰਪ ਹੀ ਨਹੀਂ ਆ, ਜਿਨ੍ਹਾਂ ਨੇ ਪਹਿਲਾਂ ਹੀ ਪੈਰਿਸ ਸਮਝੌਤਾ ਪਿਛਲੀ ਵਾਰ ਰੱਦ ਕਰਤਾ ਸੀ, ਤੇ ਉਹ ਇਸ ਚੀਜ਼ ਨੂੰ ਏਡਾ ਸੀਰੀਅਸਲੀ ਨਹੀਂ ਲੈਂਦੇ, ਉਹ ਸਮਝਦੇ ਆ ਕੋਈ ਲੋੜ ਨਹੀਂ।
ਹੂੰ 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 ਨੋ, ਬਿਲਕੁਲ। ਹਾਂ। ਹੂੰ
ਇੱਥੇ ਵੀ ਕਈ ਜਿਹੜੇ ਉਹ ਸੋਚ ਵਾਲੇ ਲੋਕ ਆ, ਜਿੱਦਾਂ ਕਾਰਬਨ ਟੈਕਸ ਵਗੈਰਾ ਦੀ ਗੱਲ ਹੈ ਜਾਂ ਉਹ ਆਉਂਦੀ ਹੈ ਤੇ ਉਹਦਾ ਵਿਰੋਧ ਹੁੰਦਾ ਰਹਿੰਦਾ ਆ।
ਹੂੰ ਹੂੰ
ਤੇ ਬਾਕੀ ਇਹ ਆ ਕਿ ਇਹਦੇ ਨਾਲ ਨਾਲ ਹੁਣ ਇੱਕ ਨਵਾਂ ਮੁੱਦਾ ਆ ਗਿਆ ਆਰਟੀਫੀਸ਼ੀਅਲ ਇੰਟੈਲੀਜੈਂਸ ਦਾ, ਉੱਤੇ ਚਰਚਾ ਹੁੰਦੀ ਆ, ਐਨਵਾਇਰਮੈਂਟ ਤੇ ਚਰਚਾ ਹੁੰਦੀ ਆ, ਤੇ ਇੱਕ ਚਰਚਾ ਹੁੰਦੀ ਆ ਸਾਡਾ ਸੋਸ਼ਲ ਮੀਡੀਆ ਦੇ ਉੱਤੇ ਕਿ ਇਹ ਵੀ ਬੜਾ ਮਾਰੂ ਹਥਿਆਰ ਬਣ ਚੁੱਕਾ ਹੌਲੀ ਹੌਲੀ।
ਜੀ ਜੀ। ਹੂੰ ਹੂੰ ਹੂੰ
ਮਤਲਬ ਜਿਹੜੇ ਭਖਦੇ ਮੁੱਦੇ ਉਹਨਾਂ 'ਚ ਇੱਕ ਵਾਤਾਵਰਨ ਹੈ। ਮੈਂ ਕਹਿਣਾ ਚਾਹੁੰਦਾ, ਅੱਜ ਵੈਸੇ ਮੈਂ ਵੇਖ ਰਿਹਾ ਸੀ ਆਸਟ੍ਰੇਲੀਆ 'ਚ ਇੱਕ ਬਿੱਲ ਪਾਸ ਹੋਇਆ ਕਿ ਬਾਰਾਂ ਸਾਲ ਤੋਂ ਛੋਟੀ ਉਮਰ ਦੇ ਬੱਚੇ ਜਿਹੜੇ ਆ ਸੋਸ਼ਲ ਮੀਡੀਆ ਤੇ ਨਹੀਂ ਜਾ ਸਕਣਗੇ, ਉਹਨਾਂ ਨੇ ਬਿੱਲ ਲੈਣ ਦਾ।
ਹੂੰ ਹੂੰ ਬਿਲਕੁਲ।
ਤੇ ਇਸੇ ਤਰ੍ਹਾਂ ਹੀ ਵਾਤਾਵਰਨ ਦੇ ਉੱਤੇ ਵੀ ਸਰਕਾਰਾਂ ਗੱਲ ਤੇ ਕਰਦੀਆਂ ਨੇ, ਪਰ ਉਨੀ ਗੰਭੀਰਤਾ ਨਾਲ ਅਮਲ ਨਹੀਂ ਹੁੰਦਾ। ਪਰ ਕੁਦਰਤ ਦੇ ਆਪਣੇ ਵਿਧਾਨ ਨੇ, ਜਦੋਂ ਅਸੀਂ ਕੁਦਰਤ ਨਾਲ ਛੇੜਛਾੜ ਕਰਦੇ ਹਾਂ ਤੇ ਫਿਰ ਕੁਦਰਤ ਵੀ ਉਹਦਾ ਬਦਲਾ ਲੈਂਦੀ ਆ ਤੇ ਕਿਸੇ ਹੋਰ ਰੂਪ 'ਚ ਸਾਡੇ ਸਾਹਮਣੇ ਆਉਂਦੀ ਆ। ਅਸੀਂ ਭਾਰਤ ਵਿੱਚ ਬਹੁਤ ਵਾਰ ਵੇਖ ਚੁੱਕੇ ਹਾਂ, ਜਦੋਂ ਅਸੀਂ ਕਹਿੰਦੇ ਭੂਖਲਣ ਹੋ ਗਿਆ, ਆਪਾਂ ਉੱਤਰਾਖੰਡ 'ਚ ਵੇਖਿਆ, ਕਿਤੇ ਹੋਰ ਜਗ੍ਹਾ ਦੇਖਿਆ ਜਿੱਥੇ ਅਸੀਂ ਪਹਾੜਾਂ ਦੀਆਂ ਵੱਖੀਆਂ ਨੂੰ ਵੱਢ ਵੱਢ ਕੇ ਹੋਟਲ ਬਣਾ ਲਏ, ਜੰਗਲ ਸਾਫ਼ ਕਰਤੇ, ਉੱਥੇ ਫਿਰ ਕੁਦਰਤ ਦੇ ਪ੍ਰਕੋਪ ਦਾ ਵੀ ਸਾਹਮਣਾ ਕਰਨਾ ਪੈਂਦਾ।
ਹੂੰ ਬਿਲਕੁਲ। ਨਾ। ਹੂੰ ਜੀ। ਨਾ। ਨਾ।
ਇਹਨਾਂ ਮੁਲਕਾਂ 'ਚ ਇਹ ਚੰਗੀ ਗੱਲ ਹੈ ਕਿ ਇੱਥੇ ਵਾਤਾਵਰਨ ਪ੍ਰਤੀ ਜਿਹੜੀ ਆ ਕਾਫੀ ਕਾਫੀ ਜਾਗਰੂਕਤਾ ਹੈਗੀ ਆ, ਜਾਗਰੂਕਤਾ ਹੈਗੀ ਆ।
ਆ ਜਾਗ- ਜਾਗਰੂਕਤਾ ਹੈਗੀ, ਜਾਗਰੂਕਤਾ ਹੈਗੀ ਹੈ। ਹਾਂਜੀ
ਜਿੱਥੇ ਜਿੱਦਾਂ ਤੁਸੀਂ ਕੰਜ਼ਰਵੇਸ਼ਨ ਏਰੀਆ ਦਾ ਨਾਂ ਦਿੱਤਾ, ਉੱਥੇ ਅਜੇ ਤੱਕ ਇੱਥੇ ਬਹੁਤ ਸਾਰੇ ਨੇ, ਤੁਸੀਂ ਦਰਖਤ ਨੂੰ ਹੱਥ ਵੀ ਨਹੀਂ ਲਾ ਸਕਦੇ।
ਹਾਂਜੀ। ਹਮ
ਇੰਨਾ ਜੰਗਲ ਹੋਣ ਦੇ ਬਾਵਜੂਦ ਕੈਨੇਡਾ ਵਰਗੇ ਮੁਲਕ 'ਚ ਅਗਰ ਇੱਕ ਦਰਖਤ ਕੱਟਣਾ, ਤੇ ਮੈਂ ਤੇ ਇੱਕ ਸੁਣ ਰਿਹਾ ਸੀ ਕਿ ਅੱਠ ਜਾਂ ਸੱਤ ਦਰਖਤ ਉਹਦੀ ਥਾਂ ਲਾਉਣੇ ਪੈਂਦੇ ਆ ਜਿਹੜੇ ਬੰਦੇ ਕੱਟਦੇ,
ਜੀ। ਅਹ ਇਹਦੇ 'ਚ ਤੁਸੀਂ ਜਿਸ ਤਰ੍ਹਾਂ ਹੁਣ ਅਹ ਜ਼ਿਕਰ ਕੀਤਾ ਹੈ ਕਿ ਜਿਹੜਾ ਆਪਣਾ ਵਾਤਾਵਰਨ ਜਿਹੜਾ ਬਦਲ ਰਿਹਾ ਹੈਗਾ, ਗਲੋਬਲ ਵਾਰਮਿੰਗ ਜਿਹੜੀ ਆ ਉਹ ਫੈਕਟਰ ਸਾਰੀ ਦੁਨੀਆ ਦੇ ਉੱਤੇ ਇਫੈਕਟ ਕਰ ਰਹੀ ਹੈਗੀ ਆ। ਉਹ ਜਿੰਨਾ ਟੈਂਪਰੇਚਰ ਚੱਲ ਰਿਹਾ ਹੈਗਾ, ਜੇ ਇਹਦੇ ਤੋਂ ਇੱਕ ਡਿਗਰੀ ਜਾਂ ਡੇਢ ਕੁ ਡਿਗਰੀ ਤੱਕ ਹੋ ਜਾਵੇ, ਵੱਧ ਜਾਵੇ, ਤੇ ਫਿਰ ਤੇ ਇੰਨਾ ਕੁਝ ਫਰਕ ਤੇ ਪੈਂਦਾ, ਪਰ ਇੰਨਾ ਜ਼ਿਆਦਾ ਫਰਕ ਨਹੀਂ ਪੈਂਦਾ। ਪਰ ਜੇ ਅਹ, ਵਿਗਿਆਨੀ ਜਿਹੜੇ ਹੈਗੇ ਆ ਬਾਹਰ, ਇਹ ਉਹ ਕਹਿੰਦੇ ਆ ਵੀ ਜੇ ਡੇਢ ਡਿਗਰੀ ਤੋਂ ਵੱਧ ਜਾਂਦਾ ਨਾ, ਫਿਰ ਬੜੀ ਥਲ ਥਲ ਹੁੰਦੀ ਆ। ਉਹਦੇ ਵਿੱਚ ਗਲੇਸ਼ੀਅਰਸ ਜਿਹੜੇ ਹੈਗੇ ਆ ਉਹ ਮੈਲਟ ਹੋਣੇ ਸ਼ੁਰੂ ਹੋ ਜਾਂਦੇ ਆ। ਜਦੋਂ ਗਲੇਸ਼ੀਅਰ ਮੈਲਟ ਹੋਣਗੇ ਤੇ ਦਰਿਆਵਾਂ ਦੇ ਵਿੱਚ ਹੜ੍ਹ ਆਉਣਗੇ, ਹੜ੍ਹ ਆਉਣਗੇ ਤੇ ਉਹ ਨੁਕਸਾਨ ਕਰਨਗੇ। ਦਰਿਆਵਾਂ ਦਾ ਪਾਣੀ ਅਲਟੀਮੇਟਲੀ ਸਮੁੰਦਰ 'ਚ ਜਾਣਾ, ਸਮੁੰਦਰ ਦਾ ਤਲ ਜਿਹੜਾ ਪਾਣੀ ਦਾ ਉਹ ਉੱਚਾ ਹੋਏਗਾ, ਤੇ ਉਹਦੇ ਵਿੱਚ ਜਿਵੇਂ ਤੁਸੀਂ ਥੋੜ੍ਹਾ ਜਿਹਾ ਜ਼ਿਕਰ ਕੀਤਾ ਕਿ ਨੀਵੇਂ ਇਲਾਕੇ ਜਿਹੜੇ ਹੈਗੇ ਉਹਨਾਂ 'ਚ ਜਦੋਂ ਪਾਣੀ ਭਰ ਗਿਆ ਤੇ ਉਹ ਏਰੀਆ ਬੇਕਾਰ ਹੋ ਜਾਣਗੇ। ਤੋ ਇਹ ਗਲੋਬਲ ਵਾਰਮਿੰਗ ਜਿਹੜੀ ਹੈ ਬੜੀ ਖਤਰਨਾਕ ਇੱਕ ਸਿਚੁਏਸ਼ਨ ਇਹਦੀ ਬਣ ਸਕਦੀ ਹੈ ਜੇ ਆਪਾਂ ਇਹ ਵਾਤਾਵਰਨ ਸੁਧਾਰ ਵੱਲ ਇਹਦਾ ਧਿਆਨ ਨਹੀਂ ਕਰਦੇ। ਤੇ ਜਿਹੜੇ ਤੇ ਵਿਕਸਿਤ ਮੁਲਕ ਆ ਨਾ, ਜਿਵੇਂ ਚਲੋ ਅਮਰੀਕਾ ਕੈਨੇਡਾ ਦੀ ਗੱਲ ਕਰਦੇ ਆ ਜਾਂ ਯੂਰਪ ਵਾਲੇ ਗੱਲ ਯੂਰਪੀਅਨ ਮੁਲਕਾਂ ਦੀ ਕਰਦੇ ਆ, ਉਹ ਉਹ ਸਾਰੇ ਮਤਲਬ ਇਸ ਪੱਖੋਂ ਪੂਰੀ ਤਰ੍ਹਾਂ ਮਤਲਬ ਚਲੋ ਤੁਸੀਂ ਜਾਗਰੂਕ ਹੈਗੇ ਕਿ ਸਾਨੂੰ ਵਾਤਾਵਰਨ ਦੀ ਸੰਭਾਲ ਕਰਨੀ ਬਣਦੀ ਹੈ ਔਰ ਇਹਦੇ ਵਾਸਤੇ ਯਤਨ ਵੀ ਕਰਦੇ। ਪਰ ਜਿਹੜੇ ਪਛੜੇ ਮੁਲਕ ਆ, ਥਰਡ ਵਰਲਡ ਕੰਟਰੀ ਜਿਨ੍ਹਾਂ ਨੂੰ ਆਪਾਂ ਕਹਿ ਦਿੰਦੇ ਆ, ਜਾਂ ਹੋਰ ਕਹਿ ਲਓ ਤੁਸੀਂ ਅਫਰੀਕਨ ਏਰੀਆ ਜਾਂ ਆਪਣਾ ਏਸ਼ੀਆ ਵਾਲਾ ਕੰਟਰੀ ਖਿੱਤਾ ਜਿਹੜਾ ਉਹ ਵੀ ਵਿੱਚ ਹੀ ਆ ਜਾਂਦਾ ਹੈਗਾ, ਉੱਥੇ ਇੰਨੀ ਜਾਗਰੂਕਤਾ ਨਹੀਂ ਹੈਗੀ। ਲੋਕੀ ਧੜਾ ਧੜ ਰੁੱਖ ਜਿਹੜੇ ਵੱਢੀ ਵੱਢੀ ਜਾ ਰਹੇ ਆ ਤੇ ਉਹਨਾਂ ਦੀ ਥਾਂ ਤੇ ਨਵੇਂ ਰੁੱਖ ਜਿਹੜੇ ਲੱਗਦੇ ਨਹੀਂ ਹੈਗੇ। ਤੇ ਜੇ ਨਵੇਂ ਰੁੱਖ ਨਹੀਂ ਲੱਗਣਗੇ ਤੇ ਫਿਰ ਨੈਚੁਰਲੀ ਟੈਂਪਰੇਚਰ ਵਧੇਗਾ। ਤੇ ਜੇ ਉਹ ਹੀ ਇੱਕ ਇੱਕ ਡਿਗਰੀ ਜਾਂ ਡੇਢ ਡਿਗਰੀ ਤੋਂ, ਮਤਲਬ ਇਹ ਇੱਕ ਡਿਗਰੀ ਜਾਂ ਡੇਢ ਡਿਗਰੀ ਆਂਦੇ ਵੀ ਵੀਹਾਂ ਸਾਲਾਂ ਦੇ ਵਿੱਚ
ਉਹ ਟੋਲਰੇਬਲ ਹੈ, ਮਤਲਬ ਡੇਢ ਡਿਗਰੀ ਤੱਕ ਹੈ। ਜੇ ਡੇਢ ਡਿਗਰੀ ਤੋਂ ਉੱਪਰ ਚੱਲ ਗਿਆ ਤੇ ਫਿਰ ਜਿਹੜਾ ਉਹ ਫਿਰ ਖਤਰਨਾਕ ਹੈ।
ਵੀਹਾਂ ਸਾਲਾਂ ਫਿਰ ਖਤਰਨਾਕ। ਤੇ ਉਹਦੇ ਚ ਜਿਵੇਂ ਹੁਣ ਜਿਹੜਾ ਪੈਰਿਸ ਸਮਝੌਤਾ ਹੈਗਾ ਸੀਗਾ, ਉਹਨੇ ਕਾਫੀ ਚਲੋ ਇਹਦੇ ਚ ਆਪਣਾ ਕੰਟਰੀਬਿਊਟ ਕੀਤਾ ਵਾਤਾਵਰਨ ਦੇ ਨਾਲ ਸੰਬੰਧਿਤ ਜਿਹੜਾ ਹੈਗਾ। ਤੇ ਉਹਦੇ ਚ ਮੇਜਰ ਕੰਟਰੀ ਜਿਹੜੇ ਹੈਗੇ ਹੈਗੇ ਉਹ ਉਹਦੇ ਮੈਂਬਰ ਬਣੇ, ਤੇ ਕੈਨੇਡਾ ਵੀ ਉਹਦਾ ਮੈਂਬਰ ਸੀ, ਅਮਰੀਕਾ ਵੀ ਮੈਂਬਰ ਸੀਗਾ। ਹੁਣ ਮੈਂ ਜਿਹੜੇ ਹੁਣ ਅਮਰੀਕਾ ਜਿਹੜਾ ਜਿਹੜਾ ਤੇ ਕਹਿ ਲਓ ਤੁਸੀਂ ਜੋ ਬਾਈਡਨ ਤੱਕ ਜਾਂ ਇਹ ਤੋਂ ਪਹਿਲੇ ਜਿਹੜੇ ਪ੍ਰੈਜ਼ੀਡੈਂਟ ਰਹੇ ਆ, ਉਹ ਉਹ ਤੇ ਇਸ ਪੱਖੋਂ ਥੋੜਾ ਜਿਹਾ ਸਹਿਮਤੀ ਰੱਖਦੇ ਆ ਵੀ ਇਹ ਵਾਤਾਵਰਨ ਨੂੰ ਆਪਾਂ ਸੰਭਾਲ ਕੇ ਰੱਖਣਾ, ਤੇ ਟਰੰਪ ਸਾਹਿਬ ਦੇ ਵਿਊਜ਼ ਜਿਹੜੇ ਬਿਲਕੁਲ ਵੱਖਰੇ ਹੈਗੇ ਆ।
ਹੂੰ
ਇਹ ਹੁਣ ਇਹਨਾਂ ਨੇ ਉਦੋਂ ਕਿਹਾ ਸੀਗਾ ਵੀ ਅਸੀਂ ਇਹ ਤੋਂ ਵੱਖਰੇ ਹੋ ਜਾਣਾ ਹੈਗਾ, ਤੇ ਜੇ ਹੁਣ ਛੇ ਜਨਵਰੀ ਜਾਂ ਜਨਵਰੀ ਵੀਹ ਜਨਵਰੀ ਜਿਹੜੇ ਜਦੋਂ ਆ ਰਿਹਾ, ਤੇ ਜੇ ਫਿਰ ਇਹ ਉਹ ਤੋਂ ਹੋ ਜਾਂਦੇ ਆ, ਸਮਝੌਤੇ ਤੋਂ ਵੱਖਰੇ ਹੋ ਜਾਂਦੇ ਆ, ਤੇ ਅਮਰੀਕਾ ਲਈ ਵੀ ਇੱਕ ਖਤਰੇ ਦੀ ਘੜੀ ਸਾਰੀ ਦੁਨੀਆ ਤੇ ਜਾਂਦੀ ਹੈ, ਸਾਰੀ ਦੁਨੀਆ
ਵੀਹ ਵੀਹ ਜਨਵਰੀ ਦੁਬਾਰਾ ਉਹਨਾਂ ਟੇਕ ਓਵਰ ਕਰਨਾ। ਹਾਂਜੀ, ਸਾਰੀ ਦੁਨੀਆ ਲਈ ਹੋ ਜਾਂਦੀ ਹੈ ਜੀ ਜਦੋਂ ਅਮਰੀਕਾ ਕਿਉਂਕਿ ਤਾਕਤਵਰ ਮੁਲਕ ਆ, ਔਰ ਤਾਕਤਵਰ ਮੁਲਕ ਜਦੋਂ ਕੋਈ ਫੈਸਲਾ ਲੈਂਦਾ ਤੇ ਉਹਦੇ ਅਸਰ ਸਾਰੀ ਦੁਨੀਆ ਤੇ ਪੈਂਦੇ ਆ।
ਸਾਰੀ ਦੁਨੀਆ ਤੇ ਹੁੰਦਾ ਜੀ।
ਅੱਛਾ ਡਾਕਟਰ ਸਾਹਿਬ, ਉੱਦਾਂ ਕਹਿੰਦੇ ਆ ਕਿ ਘੱਟੋ ਘੱਟ ਵਾਤਾਵਰਨ ਦੇ ਸੰਤੁਲਨ ਲਈ ਜਿਹੜੀ ਹੈਗਾ ਉਹ ਤੀਹ ਪਰਸੈਂਟ ਸ਼ਾਇਦ ਕਹਿ ਰਿਹਾ ਕਿ ਤੁਹਾਨੂੰ ਜੰਗਲਾਤ ਚਾਹੀਦੇ ਆ, ਤੇ Punjab ਦੇ ਵਿੱਚ ਤੇ ਡੇਢ ਤੋਂ ਦੋ ਪਰਸੈਂਟ ਵੀ ਨਹੀਂ ਰਹਿ ਗਏ ਜਿਹੜੀ ਸਾਡੀ ਧਰਤੀ ਆ ਪਿੱਛੇ ਛੱਡੀ।
ਹਾਂ, ਤੇਤੀ ਪਰਸੈਂਟ, ਤੀਹ ਤੋਂ ਤੇਤੀ ਕਹਿ ਜਾਂਦੇ ਆ ਵੀ ਤੀਜਾ ਹਿੱਸਾ ਜ਼ਰੂਰ ਹੋਣਾ ਚਾਹੀਦਾ।
ਹਾਂ ਹਾਂ ਹਾਂਜੀ,
ਤੇ
ਤੇ ਸਾਡੀ ਖੁਸ਼ਕਿਸਮਤੀ ਆ ਕਿ ਕੈਨੇਡਾ ਜਿੱਥੇ ਅਸੀਂ ਬੈਠੇ ਇੱਥੇ ਜੰਗਲ ਜ਼ਿਆਦਾ ਵਾ।
ਇਹ ਤੇ ਇਹ ਤੇ ਛਿਆਹਠ ਪਰਸੈਂਟ, ਇਹ ਤੇ ਦੋ ਤਿਹਾਈ ਦੋ ਤਿਹਾਈ ਬਣ ਜਾਂਦਾ।
ਹਾਂ
ਆਪਾਂ ਜਦੋਂ ਆਪਾਂ ਰਿਮੋਟ ਏਰੀਆ ਦੇ ਵਿੱਚ ਜਿਹੜਾ ਲੌਂਗ ਡਰਾਈਵ ਤੇ ਜਾਈਏ ਨਾ ਕਿਤੇ, ਤੇ ਆਪਾਂ ਮੈਨੇ ਹਰਿਆਓ ਹਰਿਆਓ ਪਾਸੇ
ਜੀ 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 ਨਹੀਂ, ਕਿਸੇ ਵੀ ਵੱਡੇ ਸ਼ਹਿਰ ਤੋਂ ਚਾਲੀ ਕਿਲੋਮੀਟਰ ਇੱਧਰ ਉੱਧਰ ਚੱਲ ਜਾਓ ਤੇ ਤੁਹਾਨੂੰ ਥੋੜਾ ਜਿਹਾ ਉਹ ਮਹਿਸੂਸ ਹੋਣ ਲੱਗਦਾ ਹੈ ਗ੍ਰੀਨਰੀ। ਔਰ
ਇਸੇ ਤਰ੍ਹਾਂ ਹੀ ਅਮਰੀਕਾ ਦੇ ਵਿੱਚ ਵੀ ਜਦੋਂ ਲੌਂਗ ਡਰਾਈਵ ਤੇ ਤੁਸੀਂ ਦੋ ਚਾਰ ਸੌ ਪੰਜ ਸੌ ਮੀਲ ਜਾਂਦੇ ਹੋ, ਉੱਥੇ ਮੀਲ ਹੀ ਚੱਲਦੇ ਆ।
ਜੀ ਜੀ ਉੱਥੇ ਵੀ ਇਹੀ ਸੇਮ ਹੀ ਆ, ਬਹੁਤ ਸੋਹਣਾ।
ਤੇ ਹਾਂ ਹਾਂ ਮੈਨੂੰ ਯਾਦ ਆ ਕਿ ਜਿਹੜਾ ਹਿਊਸਟਨ ਹੈ, ਉੱਥੇ ਮੇਰੀ ਬੇਟੀ ਰਹਿੰਦੀ ਸੀ, ਤੇ ਸਾਡੇ ਕੋਈ ਰਿਸ਼ਤੇਦਾਰ ਡੈਲਸ ਸੀਗੇ। ਉਹ ਹਿਊਸਟਨ ਤੋਂ ਡੈਲਸ ਕੋਈ ਸਾਢੇ ਤਿੰਨ ਸੌ ਚਾਰ ਸੌ ਮੀਲ ਪੈ ਜਾਂਦਾ ਹੈਗਾ, ਕਾਫੀ ਲੰਬੀ ਡਰਾਈਵ ਹੈਗੀ ਸੀਗੀ।
ਹੂੰ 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 ਹੂੰ
ਤੇ ਮੈਂ ਵੇਖਿਆ ਵੀ ਉੱਥੋਂ ਤੱਕ ਜਾਂਦਿਆਂ ਜਿਹੜਾ ਅੱਸੀ ਪਰਸੈਂਟ ਜਿਹੜਾ ਪੈਂਡਾ ਨਾ, ਉਹ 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 ਜੰਗਲਾਂ ਵਾਲਾ ਹੀ ਸੀਗਾ, ਤੇ ਵੀਹ ਪਰਸੈਂਟ ਵਿੱਚ ਕਿਤੇ ਕਿਤੇ ਜਿੱਥੇ ਸ਼ਹਿਰ ਆ ਜਾਂਦੇ ਉੱਥੇ ਮੈਂ ਜੰਗਲ।
ਡਾਕਟਰ ਸਾਹਿਬ, ਬਹੁਤ ਸਾਰੀਆਂ ਸੜਕਾਂ ਦੇ ਉੱਤੇ ਸਾਈਟ ਸੀਇੰਗ ਦਾ ਬੋਰਡ ਵੀ ਲੱਗੇ ਹੁੰਦੇ ਆ, ਪਰ ਖਾਸ ਕਰਕੇ ਕਹਿੰਦੇ ਵੀ ਜਿੱਦਾਂ ਟੋਰਾਂਟੋ ਤੋਂ ਵੈਨਕੂਵਰ ਜੇ ਬਾਈ ਟ੍ਰੇਨ ਜਾਂਦੇ ਹੋ ਨਾ, ਉਹ ਜਿਹੜਾ ਰੂਟ ਹੈ ਉਹ ਖਾਸ ਕਰਕੇ ਇਸ ਤਰ੍ਹਾਂ ਦਾ ਹੈ ਕਿ ਵੇਖਣ ਯੋਗ ਆ।
ਹਾਂ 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 ਹਾਂ, ਵੇਖਣ ਯੋਗ ਹੈ, ਸੁਣਿਆ ਵਾ ਪਰ ਹਾਲੇ ਮੌਕਾ ਨਹੀਂ ਮਿਲਿਆ, ਵੇਖਾਂਗੇ ਕਿਤੇ।
ਅਨੀ ਉਹਦੇ ਬਾਰੇ ਕਹਿੰਦੇ ਆ ਜੀ, ਪਰ ਉਹ ਟ੍ਰੇਨ ਦੀ ਟਿਕਟ ਕਾਫੀ ਮਹਿੰਗੀ ਹੈ, ਇਸ ਕਰਕੇ ਵੀ ਆਪਾਂ ਸੰਕੋਚ ਕਰ ਜਾਂਦੇ ਆ ਕਿ ਬਾਈ ਏਅਰ ਜਾਣ ਨਾਲੋਂ ਡਬਲ ਟ੍ਰਿਪਲ ਪੈ ਜਾਂਦੀ ਆ ਉਹ, ਔਰ ਉਹਦੇ ਲਈ ਦਿਨ ਵੀ ਲੱਗਦੇ ਆ।
ਹਾਂ ਹਾਂ, ਮੈਂ ਵੀਆ ਵੀਆ ਟ੍ਰੇਨ ਜਾਂਦੀ ਨਾ, ਵੀਆ ਵੀਆ ਵਾਲੀ ਜਾਂਦੀ ਨਾ,
ਹਾਂਜੀ, ਆ ਪਤਾ ਨਹੀਂ ਟ੍ਰੇਨ ਕਿਹੜੀ ਜਾਂਦੀ ਹੈ, ਪਰ ਉਹ ਸਪੈਸ਼ਲ ਟ੍ਰੇਨ ਹੈ ਜਿਹਦੇ ਵਿੱਚ ਖਾਣ ਪੀਣ ਸੌਣ ਸਭ ਕੁਝ ਸਾਰਾ ਕੁਝ ਤੁਹਾਡਾ ਪੂਰਾ ਕੁਝ ਹੁੰਦਾ, ਪਰ ਉਹ ਬਹੁਤ ਮਹਿੰਗੀ ਟਿਕਟ ਕਰਕੇ ਬਹੁਤ ਸਾਡੇ ਲੋਕ ਜਿਹੜੇ ਆਪਾਂ ਕੰਮਾਂ ਕਾਰਾਂ 'ਚ ਜ਼ਿਆਦਾ ਰੁਚੀ ਆ, ਤੇ ਥੋੜਾ ਜਿਹਾ ਸਾਡਾ ਇਸ ਪਾਸੇ ਰੁਝਾਨ ਵੀ ਨਹੀਂ ਆ।
ਸਪੈਸ਼ਲ ਜਾਂਦਾ, ਖਾਣਾ ਪੀਣਾ ਸੋਣਾ ਸਭ ਕੁਝ ਵਿੱਚ ਹੈ। ਹਾਂ, ਆਪਾਂ ਅਵੋਇਡ ਕਰ ਜਾਂਦੇ ਹਾਂ। ਹਾਂਜੀ, ਤੇ ਮੇਰੀ ਇੱਛਾ ਜੀ, ਮੈਂ ਕਿਤੇ ਮੈਂ ਜ਼ਰੂਰ ਮੈਂ I will try to make this program, ਕਿਸੇ ਸੱਜਣਾ ਮਿੱਤਰਾਂ ਦੇ ਨਾਲ ਜਾਵਾਂਗੇ। ਮਤਲਬ ਇਹ ਇਹ ਕਿਉਂਕਿ ਵੇਖੋ, ਇਸ ਦੁਨੀਆ ਦੇ ਵਿੱਚ ਜਿਹੜੀ ਨੈਚੁਰਲ ਬਿਊਟੀ ਹੈਗੀ ਹੈ ਨਾ, ਉਹ ਮੰਨਣ ਯੋਗ ਹੈਗੀ ਆ, ਤੇ ਜੇ ਆਪਾਂ ਤੋਂ ਥੋੜ੍ਹਾ ਵਿਰਵੇ ਰਹਿ ਜਾਂਦੇ ਤੇ ਇੱਕ ਸਾਡੇ ਮਨ ਦੇ ਵਿੱਚ ਸਮਝੋ ਵੀ ਰਹਿ ਨਹੀਂ ਵੇਖ ਸਕਿਆ।
ਨਹੀਂ, ਬਹੁਤ ਸਾਰੇ ਦੇਖੋ, ਟਰੈਵਲਿੰਗ ਇੱਕ ਬੜਾ ਵੱਡਾ ਵਧੀਆ ਸ਼ੌਕ ਆ।
ਹਾਂਜੀ ਹਾਂ ਹਾਂਜੀ ਹਾਂ
ਉਹਦੇ ਨਾਲ ਦੇਖੋ ਨਾ ਸਰ, ਕਿਤਾਬਾਂ ਪੜ੍ਹਨਾ ਬੜਾ ਅੱਛਾ ਸ਼ੌਕ ਆ, ਚੀਜ਼ਾਂ ਬਾਰੇ ਸਮਝਣਾ, ਜਾਣਨਾ, ਕੁਦਰਤ ਦੇ ਰਹੱਸ ਨੂੰ ਸਮਝਣਾ ਬੜਾ ਅੱਛਾ ਸ਼ੌਕ ਆ, ਔਰ ਨਾਲ ਦੀ ਨਾਲ ਆਪਣੇ ਤੋਂ ਨਿੱਜ ਤੋਂ ਉੱਪਰ ਉੱਠ ਕੇ ਬਾਕੀ ਦੁਨੀਆ ਦੇ ਨਾਲ ਮਿਲ ਕੇ ਚੱਲਣਾ, ਉਹਨਾਂ ਲਈ ਵੀ ਸੋਚਣਾ ਜਿਹੜਾ ਇਹ ਬਹੁਤ ਜ਼ਰੂਰੀ ਆ।
ਹਾਂਜੀ ਹਾਂ ਹਾਂ ਉੱਤਰ ਕੇ, ਹਾਂ ਬਿਲਕੁਲ,
ਮਨੁੱਖ ਨੂੰ ਇਸੇ ਕਰਕੇ ਤੇ ਸੋਸ਼ਲ ਐਨੀਮਲ ਕਹਿੰਦੇ ਆ।
ਹਾਂਜੀ
ਤੇ ਜੇ ਅਸੀਂ ਆਪਣੇ ਟੱਬਰ ਜੋਗੀ ਰੋਟੀ ਪਾਣੀ ਕਮਾਉਣ ਤੱਕ ਸੀਮਿਤ ਰਹਿੰਦੇ ਆ ਤੇ ਫਿਰ ਫਿਰ ਬੰਦੇ ਦਾ ਨਾ ਆਪਣਾ ਵਿਕਾਸ ਹੁੰਦਾ ਤੇ ਨਾ ਹੀ ਸਮਾਜ ਦੇ ਵਿਕਾਸ 'ਚ ਉਹਦਾ ਕੋਈ ਯੋਗਦਾਨ ਹੁੰਦਾ।
ਹਾਂ ਹਾਂ ਉਹ ਤੇ ਹਾਂਜੀ ਹਾਂਜੀ ਹਾਂਜੀ
ਜੋ ਕੁਝ ਸਮਰੱਥਾ, ਕਿਸੇ ਦੀ ਵੀ ਸਮਰੱਥਾ, ਜੋ ਕਰ ਸਕਦਾ ਆਪਣੇ ਨਿੱਜ ਤੋਂ ਉੱਪਰ ਉੱਠ ਕੇ ਕਰਦਾ ਰਹੇ ਤਾਂ ਉਹ ਸਮੁੱਚੇ ਯੂਨੀਵਰਸ ਵਾਸਤੇ ਕਿਤੇ ਨਾ ਕਿਤੇ ਫਾਇਦੇਮੰਦ ਹੁੰਦਾ।
ਹਾਂ
ਇਹ ਨਹੀਂ ਸੋਚਣਾ ਚਾਹੀਦਾ ਕਿ ਮੇਰੇ ਇੰਨੇ ਕੁ ਨਾਲ ਕੀ ਫਰਕ ਪੈਣਾ, ਹਰ ਇੱਕ ਬੰਦੇ ਦੀ ਕੰਟਰੀਬਿਊਸ਼ਨ ਦਾ ਬਹੁਤ ਫਰਕ ਪੈਂਦਾ।
ਨਹੀਂ ਨਹੀਂ ਹਮ,
ਵਿਸ਼ਾ ਤੇ ਬਹੁਤ ਵੱਡਾ ਤੇ ਜਿੰਨੀਆਂ ਮਰਜ਼ੀ ਗੱਲਾਂ ਕਰ ਲਈਏ, ਪਰ ਅਸੀਂ ਅੱਜ ਗੱਲ ਕਰਨੀ ਆ ਨਾਰਥ ਅਮਰੀਕਾ ਦੇ ਦਰਖਤਾਂ ਦੀ।
ਹਾਂਜੀ
ਹਾਂਜੀ, ਉਧਰ ਨੂੰ ਮੁੜ ਕੇ ਆਈਏ ਆਪਾਂ ਡਾਕਟਰ ਸਾਹਿਬ। ਹਾਂਜੀ ਡਾਕਟਰ ਸਾਹਿਬ, ਹੁਣ ਆਪਾਂ ਇੱਥੋਂ ਸ਼ੁਰੂ ਕਰੀਏ ਵੀ ਇਹਨਾਂ ਦੀ ਕਲਾਸੀਫਿਕੇਸ਼ਨ ਕੀ ਆ ਨਾਰਥ ਅਮਰੀਕਨ ਦਰਖਤਾਂ ਦੀ ਪਹਿਲਾਂ।
ਹਾਂਜੀ ਬਿਲਕੁਲ। ਵੇਖੋ ਜੀ, ਰੁੱਖਾਂ ਦੀ ਆਪਾਂ ਜਨਰਲੀ ਕਲਾਸੀਫਾਈ ਕਲਾਸੀਫਿਕੇਸ਼ਨ ਕਰੀਏ ਨਾ ਤੇ ਟੈਕਸੋਨੋਮਿਕ ਕਲਾਸੀਫਿਕੇਸ਼ਨ ਜਿਹਨੂੰ ਕਹਿੰਦੇ, ਟੈਕਸੋਨੋਮੀ ਟੈਕਸੋਨੋਮੀ ਦਾ ਮਤਲਬ ਹੀ ਹੈਗਾ ਕਲਾਸੀਫਾਈ ਕਰਨਾ।
ਹੂੰ
ਤੇ ਉਹਦੇ ਵਿੱਚ ਰੁੱਖਾਂ ਦੀ ਮੁੱਢਲੇ ਤੌਰ ਤੇ ਰੁੱਖ ਜਿਹੜੇ ਦੋ ਤਰ੍ਹਾਂ ਦੇ ਆਉਂਦੇ ਆ, ਇੱਕ ਡਿਸੀਡੂਅਸ ਜਿਹੜੇ ਮਤਲਬ ਪੱਤੇ ਝਾੜਦੇ ਆ, ਤੇ ਦੂਸਰੇ ਕੋਨੀਫਰਸ। ਕੋਨੀਫਰਸ ਜਿਹੜੇ ਆ ਉਹ ਪੱਤੇ ਨਹੀਂ ਝਾੜਦੇ ਹੈਗੇ ਸਾਰਾ ਸਾਲ।
ਇਹ ਅੱਛਾ, ਇਹਨਾਂ ਦੀ ਟਰਮ ਕੋਈ ਪੰਜਾਬੀ ਚ ਵੀ ਅਜੇ ਬਣੀ ਕਿ ਨਹੀਂ ਇਹਨਾਂ ਸ਼ਬਦਾਂ ਦੀ?
ਇਹ ਜਿਹੜਾ ਮੈਂ ਡਿਸੀਡੂਅਸ ਬਾਰੇ ਮੈਂ ਦੇਖ ਰਿਹਾ ਸੀਗਾ ਤੇ ਮੈਨੂੰ ਪੰਜਾਬੀ ਟਰਮ ਲੱਗੀ, ਤੇ ਉਹ ਆਂਦਾ ਵੀ ਜਿਸ ਤਰ੍ਹਾਂ ਡਿਸੀਡੂਅਸ ਜਿਹੜਾ ਨਾ ਹੁੰਦਾ ਬੱਚਿਆਂ ਦੁੱਧ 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 ਹੀ ਦੰਦੀਆਂ ਜਿਵੇਂ ਹੁੰਦੀਆਂ, ਇਸ ਤਰ੍ਹਾਂ ਦੀ ਉਹਨੇ ਗੱਲ ਕੀਤੀ ਵੀ ਦੁੱਧ ਹੀ ਦੰਦੀਆਂ ਜਿਸ ਤਰ੍ਹਾਂ ਬੱਚਿਆਂ ਦੀਆਂ ਉਖੜਦੀਆਂ ਤੇ ਉਹਦੀ ਥਾਂ ਤੇ ਨਵੇਂ ਦੰਦ ਆਉਂਦੇ ਆ, ਇਸ ਤਰ੍ਹਾਂ ਪੱਤੇ ਉਹਦੀ ਥਾਂ ਤੇ ਨਵੇਂ ਪੱਤੇ ਆਉਂਦੇ ਆ।
ਹੂੰ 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 ਤੇ ਇਸ ਤਰ੍ਹਾਂ ਹੀ ਪੱਤੇ ਝਾੜਨ ਵਾਲੇ ਨੂੰ ਉਹਦੇ ਨਾਲ ਜੋੜਿਆ ਗਿਆ। ਹਾਂ, ਨਹੀਂ ਉਹ ਚੰਗਾ ਲੱਗਦਾ, ਥੋੜੀ ਵਿਆਖਿਆ ਹੋ ਜਾਏ ਤੇ ਸਮਝ ਲੱਗ ਜਾਂਦੀ ਵੀ ਕੀ ਮਤਲਬ ਆ।
ਉਹ ਬੜਾ ਮੈਨੂੰ ਮੈਂ ਮੇਰੇ ਵੀ ਮੈਂ ਡਿਸੀਡੂਅਸ ਦਾ ਮਤਲਬ ਚਲੋ ਫਾਲਿੰਗ ਲੀਵਸ ਵਾਲੀ ਗੱਲ ਤੇ ਉਹ ਚਲੋ ਆਪਾਂ ਸੁਣਦੇ ਆ ਤੇ ਭਲਾ ਵੇਖੀਏ ਕੀ ਆ।
ਹੂੰ
ਤੇ ਜਿਹੜੇ ਕੋਨੀਫਰਸ ਜਿਹੜੇ ਹੈਗੇ ਆ, ਕੋਨੀਫਰਸ ਉਹਨਾਂ ਨੂੰ ਕਹਿੰਦੇ, ਉਹਨਾਂ ਨੂੰ ਨਾ ਕੋਨਸ ਲੱਗਦੀਆਂ ਹੈਗੀਆਂ, ਜਿਹੜੇ ਫਰੂਟ ਹੈ ਉਹਨਾਂ ਦਾ ਕਹਿ ਲਓ ਤੁਸੀਂ ਫਲ, ਉਹ ਇੱਕ ਖੌਲ ਜਾਂ ਮਤਲਬ ਬਰਾਊਨ ਜਾਂ ਕਲਰ ਦੇ ਆਮ ਤੌਰ ਤੇ ਤੁਸੀਂ ਵੇਖੋ ਉਹਨਾਂ ਦੇ ਵਿੱਚ ਸੀਡ ਹੁੰਦਾ ਹੈ ਕਈਆਂ ਰੁੱਖਾਂ ਦੇ।
ਗੋਲਾ ਕਹਿ ਸਕਦੇ ਪੰਜਾਬੀ ਚ ਆਪਾਂ, ਗੋਲਾ ਵਰਗਾ ਕੁਝ ਹਾਰਡ ਉੱਤੇ ਉੱਤੇ ਉਹਦਾ ਫਿਰ।
ਹਾਂਜੀ, ਉੱਤੇ ਉੱਤੇ ਉੱਤੇ
ਹਾਂ
ਅਸ਼ਾੜ ਜਿਵੇਂ ਉਧਰ ਕਹਿ ਲਓ ਤੁਸੀਂ, ਉੱਤੇ ਗੁਲਾਬ ਚੜਿਆ, ਗੁਲਾਬ ਚੜਿਆ ਜਿਹਨੂੰ, ਉਹਦੇ ਵਿੱਚ ਸੀਡ।
ਹਾਂ ਹਾਂ ਹਾਂਜੀ।
ਜਿੰਨੇ ਵੀ ਆਪਾਂ
ਨਹੀਂ ਸਰ, ਗੋਲਾ ਮੈਂ ਕਹਿਤਾ ਜਿੱਦਾਂ ਆਪਣੇ ਉੱਤੇ ਉੱਥੇ ਆਪਣੇ ਕੋਈ ਦਰਖਤ ਹੈਗਾ।
ਗੋਲਾ ਗੋਲਾ ਦੇ ਉੱਪਰ ਹੁੰਦੀਆਂ ਨਾ।
ਨਹੀਂ ਨਹੀਂ, ਜਿੱਦਾਂ ਬੋਹੜ ਦੇ ਦਰਖਤ ਆ, ਉਹਦੇ ਉਸ ਵਿੱਚ ਉਹਦੇ ਵਿੱਚ ਵੀ ਨਿੱਕੇ ਨਿੱਕੇ ਸੀਡ ਦੇ ਉੱਤੇ ਹਾਂ, ਉਹਨੂੰ ਅਸੀਂ ਕੀ ਕਹਿੰਦੇ ਆ?
ਹਾਂ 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 ਉਸ ਉਸ ਹਿਸਾਬ ਨਾਲ ਆਪਾਂ ਕਹਿ ਸਕਦੇ ਹਾਂ ਵੀ ਉਹਦੇ ਵਿੱਚ ਉਹਦੇ ਨਿੱਕੇ ਨਿੱਕੇ ਸੀਡ ਜਿਹੜੇ ਆ, ਉਹ ਬੋਹੜ ਦੇ ਉਹ ਜਿਹੜੀ ਲਾਲ ਰੰਗ ਦੀ ਗੋਲ ਜਿਹੀ ਹੁੰਦੀ ਆ, ਉਹਦੇ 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 ਵਿੱਚ ਹੁੰਦੇ।
ਹਾਂ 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 ਹਾਂ, ਬੋਹੜ ਦੀ ਵੀ ਹੁੰਦੀ ਆ।
ਜਿਸ ਤਰ੍ਹਾਂ ਇੱਥੇ ਇਹ ਜਿਹੜੇ ਕੋਨੀਫਰਸ ਟਰੀਜ਼ ਜਿਹੜੇ ਹੈਗੇ ਆ, ਇਹਨਾਂ ਨੂੰ ਉਹ ਜਿਹੜੀ ਨਾ ਖੋਲ ਜਿਹੜਾ ਉਹਨੂੰ ਕੋਨ ਸੀ ਓ ਐਨ ਈ ਕਹਿੰਦੇ ਹੈਗੇ ਆ, ਕੋਨਸ।
ਹੂੰ ਹੂੰ
ਤੇ ਉਹ ਉਹ ਜਿਹੜਾ ਸੀਡ ਆ ਨਾ, ਉਹਦੇ ਵਿੱਚ ਹੁੰਦਾ ਸੀਡ ਦੇ, ਤੇ ਉਹ ਜਿਹੜਾ ਅਛਾੜ ਜਿਹੜਾ ਕਹਿ ਲਓ ਤੁਸੀਂ ਕੋਨ, ਉਹ ਕਾਫੀ ਸਖਤ ਹੁੰਦੀ ਆ ਤੇ ਆਪਣੇ ਆਪ ਉਹ ਜਦੋਂ ਮੈਚੁਰ ਹੋ ਜਾਂਦਾ ਫਰੂਟ ਉਦੋਂ ਤੇ ਫਿਰ ਉਹ ਖੁੱਲਦੀ ਆ, ਉਹਦੇ ਵਿੱਚੋਂ ਸੀਡ ਜਿਹੜਾ ਨਿਕਲਦਾ ਤੇ ਥੱਲੇ ਡਿੱਗਦਾ ਹੈਗਾ।
ਹੂੰ
ਤੇ ਕਈਆਂ ਦੇ ਇੰਨੇ ਸਖਤ ਹੁੰਦੇ ਵੀ ਉਹ ਆਪਣੇ ਆਪ ਖੁੱਲਦੀਆਂ ਨਹੀਂ ਹੈਗੀਆਂ ਕੋਨਾਂ ਜਿਹੜੀਆਂ। ਉਹਦੇ 'ਚ ਫਿਰ ਪੰਛੀ ਜਿਹੜੇ ਆ ਨਾ ਕਈ ਉਹ ਮਦਦ ਕਰਦੇ, ਉਹਦੇ ਵਿੱਚੋਂ ਜਿਹੜਾ ਫਰੂਟ ਨਿਕਲਦਾ ਬੜਾ ਜਿਸ ਤਰ੍ਹਾਂ ਗਿਰੀ ਵਾਂਗੂ ਮਿੱਠਾ ਹੁੰਦਾ। ਤੇ ਗਾਲੜ ਤੇ ਇਹੋ ਜਿਹੇ ਜਿਹੜੇ ਪੰਛੀ ਹੈਗੇ ਆ ਨਾ, ਜਾਨਵਰ ਆ ਉਹ ਮਤਲਬ, ਤੇ ਹੋਰ ਪੰਛੀ ਵੀ ਜਿਹੜੇ ਕਈ ਉਹ ਖਾਣ ਦੇ ਸ਼ੌਕੀਨ ਆ, ਉਹ ਉਹਨਾਂ ਕੋਨਸ ਨੂੰ ਖੋਲਦੇ ਆ ਆਪਣੀ ਚੁੰਝਾਂ ਦੇ ਨਾਲ।
ਹੂੰ ਡਾਕਟਰ ਸਾਹਿਬ, ਮੈਂ ਜਿੱਦਾਂ ਗੱਲ ਕਰ ਰਹੀ ਸੀ, ਕੁਦਰਤ ਦੇ ਰੰਗ ਆ ਇਹ ਜਿਹੜੇ ਇਹ ਜੰਗਲੀ ਜਾਨਵਰ ਨਿੱਕੇ ਨਿੱਕੇ, ਉਹਨਾਂ ਦੇ ਵੇਖੋ ਖੁਰਾਕ ਵੀ ਕੁਦਰਤ ਨੇ ਪੈਦਾ ਕੀਤੀ ਹੋਈ ਹੈ ਬਹਾਨੇ ਨਾਲ।
ਤਾਂ ਹਾਂਜੀ, ਬਿਲਕੁਲ ਬਿਲਕੁਲ। ਉਹ
ਚਾਹੇ ਜਿਹੜੇ ਤੁਸੀਂ ਫਰੂਟਸ ਦੀ ਗੱਲ ਕਰ ਰਹੇ ਹੋ, ਜਿਹੜੇ ਨਿੱਕੇ ਨਿੱਕੇ ਪੰਛੀ ਨੇ ਉੱਡਣ ਵਾਲੇ, ਜਾਂ ਜਿਹੜੇ ਉਹ ਧਰਤੀ ਤੇ ਰੀਂਗਣ ਵਾਲੇ ਨੇ, ਜਾਂ ਜਿੱਦਾਂ ਗਾਲੜ ਦੀ ਤੁਸੀਂ ਗੱਲ ਕਰ ਰਹੇ ਹੋ, ਗਲਹਿਰੀ ਵਗੈਰਾ, ਉਹ ਸਾਰੇ ਇਸੇ ਫਰੂਟ ਤੇ ਹੀ ਆ।
ਹਾਂ ਹਾਂ,
ਉਹਨੂੰ ਤੇ ਕੌਣ ਰੋਟੀਆਂ ਪਕਾ ਕੇ ਦਿੰਦਾ ਵਿਚਾਰਿਆਂ ਨੂੰ?
ਉਹ ਉਹ ਗੁਰਬਾਣੀ ਦਾ ਕਥਨ ਜਿਹੜਾ ਸੈਲ ਪੱਥਰ ਵਿੱਚ ਜੰਤਰ ਪਾਏ ਤਾਂ ਆਗਾ ਰਿਜ਼ਕ ਆਗੇ ਕਰ ਧਰਿਆ। ਉਹਨਾਂ ਦਾ ਰਿਜ਼ਕ ਕੁਦਰਤ ਨੇ, ਪ੍ਰਮਾਤਮਾ ਕਹ ਲਓ, ਕੁਦਰਤ ਕਹ ਲਓ, ਜਿਹੜਾ ਮਰਜ਼ੀ ਆਪਾਂ ਨਾਂ ਦੇ ਲਈਏ, ਉਹਨੇ ਬਣਾ ਕੇ ਰੱਖਿਆ ਹੈਗਾ ਵੀ ਇਹ ਹੁਣ ਆਪਾਂ ਜਿਹੜੀਆਂ ਇੱਥੋਂ ਦੀਆਂ ਵੱਡੇ ਵੱਡੇ ਕੈਨੇਡੀਅਨ ਕੂੰਜਾਂ ਜਿਹਨਾਂ ਆਪਾਂ ਨੂੰ ਕਹਿ ਦਿੰਦੇ ਆ, ਕੂੰਜਾਂ ਹੀ
ਹਾਂ ਜੀ। ਹਾਂ, ਸਾਈਬੇਰੀਅਨ ਕੂੰਜਾਂ ਜਿਹੜੇ ਇੰਡੀਅਨ ਜਾਂਦੀਆਂ ਨੇ ਬਹੁਤ ਸਾਰੇ।
ਹਾਂ ਜਿਹੜੀ ਜਾਂਦੀਆਂ, ਉਹ ਉਹ ਵੇਖੋ ਤੁਸੀਂ, ਉਹ ਆਪਣਾ ਇੱਥੇ ਖਾਣਾ ਦਾਣਾ ਜਿਹੜਾ ਲੱਭਦੀਆਂ ਰਹਿੰਦੀਆਂ ਤੇ ਕਿਸ ਤਰ੍ਹਾਂ ਮਤਲਬ ਜੇ ਇਹ ਉਹਨਾਂ ਦਾ ਲੀਡਰ ਟਾਈਪ ਜਿਹੜੀਆਂ ਹੁੰਦੀਆਂ ਕੂੰਜਾਂ ਵੱਡੇ, ਉਹ ਜੇ ਲੱਭ ਪੈਂਦਾ ਤੇ ਉਹ ਫਿਰ ਆਪਣੇ ਨਾਲ ਦਿਆਂ ਨੂੰ ਕਿਵੇਂ ਆਵਾਜ਼ ਮਾਰ ਕੇ ਦੁੱਧ ਸੱਦਦੀਆਂ।
ਹਾਂਜੀ, ਹਾਂ। ਹੂੰ
ਤੇ ਜਦੋਂ ਸਰਦੀਆਂ ਸਰਦੀਆਂ 'ਚ ਇੱਥੇ ਰਹਿੰਦੀਆਂ, ਸਰਦੀਆਂ 'ਚ ਆਪਾਂ ਉਹਨਾਂ ਨੂੰ ਵੇਖਦੇ ਹਾਂ, ਤੇ ਗਰਮੀਆਂ ਗਰਮੀਆਂ 'ਚ ਕਈ ਉਹਦੇ ਵਿੱਚੋਂ ਉਡਾਰੀ ਮਾਰ ਕੇ ਪਤਾ ਨਹੀਂ ਕਿੰਨੇ ਹਜ਼ਾਰਾਂ ਮੀਲ ਦੂਰ ਵੀ ਚਲ ਜਾਂਦੀਆਂ ਦੂਸਰੇ ਦੇਸ਼ਾਂ ਦੇ ਵਿੱਚ।
ਜੀ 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 ਹਾਂ।
ਤੇ ਬਾਕੀ ਕੁਦਰਤ ਦਾ ਸਾਰਾ ਗੇੜ ਹੈ ਜੀ।
ਦੋਨੇ ਤਰ੍ਹਾਂ ਦੇ ਰੰਗ ਆ। ਕੁਝ ਕੁਝ ਜਾਨਵਰ ਜਿਹੜੇ ਆ ਬਹੁਤ ਸਰਦ ਰੁੱਤ 'ਚ ਨਹੀਂ ਰਹਿੰਦੇ, ਉਹ ਭਾਰਤ ਵਰਗੇ ਮੁਲਕਾਂ 'ਚ ਜਾਂਦੇ ਆ, ਤੇ ਕੁਝ ਜਿਹੜੇ ਪੰਛੀ ਆ ਉਹ ਇਸ ਤਰ੍ਹਾਂ ਦੇ ਵੀ ਜਿਹੜੇ ਇੱਥੇ ਭਰ ਸਰਦੀ ਵਿੱਚ ਵੀ ਜਦੋਂ ਬਰਫ਼ ਪੈ ਰਹੀ ਹੁੰਦੀ ਹੈ ਤੇ ਤਾਂ ਵੀ ਤੁਹਾਨੂੰ ਕਿਤੇ ਕਿਤੇ ਉਡਾਰੀ ਮਾਰਦੇ ਦਿਖ ਪੈਂਦੇ ਆ, ਜਦੋਂ ਬਾਹਰ ਨਿਕਲਣਾ ਵੀ ਔਖਾ ਹੁੰਦਾ।
ਹਾਂ ਹਾਂ, ਉਹ ਉਹ ਵੀ ਚੱਲ ਜਾਂਦੇ ਆ ਕਈ। ਹਾਂਜੀ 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 ਹਾਂਜੀ। ਸੀਗਲ ਸੀਗਲ ਜਿਹੜੇ ਹੁਣ ਹੈਗੇ ਇਹਦੇ ਆਪਣੇ ਕਬੂਤਰਾਂ ਵਰਗੇ, ਉਹ ਇੱਥੇ ਸਰਦੀਆਂ 'ਚ ਵੀ ਰਹਿ ਲੈਂਦੇ ਆ, ਉਹ ਉਹ ਏਡੀ ਏਡੀ ਦੂਰ ਨਹੀਂ ਜਾਂਦੇ।
ਹੂੰ ਹੂੰ ਜੀ। ਹੂੰ ਹੂੰ
ਤੇ ਜਿਨ੍ਹਾਂ ਨੂੰ ਆਪਾਂ ਕੈਨੇਡੀਅਨ ਕੂੰਜਾਂ ਕਹਿੰਦੇ, ਉਹ ਇੰਗਲਿਸ਼ 'ਚ ਯਾਦ ਮੈਨੂੰ ਨਾਂ ਭੁੱਲ ਗਿਆ, ਉਹ ਇੱਲਾਂ ਦੀਆਂ ਵੱਡੇ ਵੱਡੇ ਉਹ ਉਹ ਹਜ਼ਾਰਾਂ ਮੀਲ ਉਹ ਜਾ ਸਕਦੀਆਂ, ਉਹ ਲੰਬੀ ਉਡਾਰੀ ਮਾਰ ਲੈਂਦੇ।
ਹਾਂਜੀ ਹਾਂਜੀ।
ਸੀਗਲ ਜਿਹੜੇ ਆ ਕਬੂਤਰ ਵਰਗੇ, ਉਹਨਾਂ ਕੋਲ ਜ਼ਿਆਦਾ ਉਡਾਰੀ ਨਹੀਂ ਮਾਰੀ ਜਾਂਦੀ ਹੈਗੀ।
ਇੱਕ ਹੋਰ ਵੀ ਇੱਥੇ ਹੈਗੇ ਜਾਨਵਰ ਜਿਹੜੇ ਸੜਕ ਤੇ ਆਰਾਮ ਨਾਲ ਪੂਰਾ ਪਰਿਵਾਰ ਲੈ ਕੇ ਜਾ ਰਹੇ ਹੁੰਦੇ ਹੋ।
ਉਹ ਉਹ ਉਹਦੀ ਗੱਲ ਕਰਦੇ ਮੈਂ, ਕੈਨੇਡੀਅਨ ਕੂੰਜਾਂ ਉਹਨਾਂ ਨੂੰ ਕਹਿੰਦੇ Punjabi 'ਚ।
ਹਾਂ ਹਾਂ ਮੈਨੂੰ ਲੱਗਦਾ ਉਹ ਵੀ ਕੋਈ ਬਹੁਤ ਲੰਬੀ ਉਡਾਰੀ ਤੇ ਨਹੀਂ ਮਾਰ ਸਕਦੀਆਂ।
ਨਹੀਂ, ਉਹ ਦੱਸਦੇ ਆ, ਉਹ ਮਾਰ ਦਿੰਦੇ ਆ।
ਅੱਛਾ, ਪਰ ਉਹ ਅਕਸਰ ਆਪਾਂ ਨੂੰ ਇੱਥੇ ਹੀ ਦੇਖਦੇ ਆ, ਜਦੋਂ ਪੂਰੇ ਦਾ ਪੂਰਾ ਪਰਿਵਾਰ ਜਾ ਰਿਹਾ ਹੁੰਦਾ ਤੇ ਇੱਕ ਉਹਦਾ ਮੁਖੀ ਅੱਗੇ ਜਾ ਰਿਹਾ ਹੁੰਦਾ ਸਾਰਿਆਂ ਦੀ।
ਹਾਂ, ਕਈ ਵਾਰ ਉਹ ਮੁਖੀ ਅੱਗੇ ਮੁਖੀ ਅੱਗੇ ਜਾ ਰਿਹਾ ਹੁੰਦਾ ਤੇ ਉਹ ਤੇ ਵੇਖ ਲਓ ਤੁਸੀਂ ਵੀ, ਉਹ ਮੁਖੀ ਜਿਹੜਾ ਨਾ ਇੰਨਾ ਚੌਕਸ ਹੁੰਦਾ, ਸੜਕ ਜਦੋਂ ਪਾਰ ਕਰਦੇ ਆ, ਕਈ ਵਾਰੀ ਤੁਸੀਂ ਧਿਆਨ ਨਾਲ ਵੇਖੋ ਤੇ ਉਹ ਇੰਜ ਦੋਵੇਂ ਪਾਸੇ ਵੇਖੇਗਾ, ਕੋਈ ਟ੍ਰੈਫਿਕ ਨਹੀਂ ਆਉਂਦਾ ਹੈਗਾ, ਤੇ ਟ੍ਰੈਫਿਕ ਨਹੀਂ ਹੈਗਾ ਤੇ ਫਿਰ ਉਹ ਅੱਗੇ ਚੱਲੇਗਾ।
ਬਿਲਕੁਲ ਬਿਲਕੁਲ, ਸਾਰੀ ਸਾਰੇ ਪਰਿਵਾਰ ਨੂੰ ਕ੍ਰਾਸ ਕਰਨ ਤੋਂ ਬਾਅਦ ਉਹ ਸੜਕ ਤੋਂ ਬਾਹਰ ਜਾਂਦਾ। ਮੈਂ ਦੇਖਦਾ ਬੜਾ ਅੱਛਾ ਕੁਦਰਤ ਨੇ ਨਿਯਮ ਵੇਖੋ ਬਣਾਇਆ।
ਵਾਹ ਵਾਹ, ਬੜੀ ਬੜਾ ਡਿਸਿਪਲਿਨ ਤੇ
ਔਰ ਇੱਥੇ ਇੱਕ ਹੋਰ ਖੂਬਸੂਰਤੀ ਆ ਕਿ ਤੁਹਾਨੂੰ ਅਗਰ ਇੱਕ ਵੀ ਜਾਨਵਰ ਸੜਕ ਤੇ ਇਦਾਂ ਦਾ ਪੰਛੀ ਜਾਂ ਦਿਖ ਪੈਂਦਾ ਤੇ ਲੰਬੀਆਂ ਟ੍ਰੈਫਿਕ ਦੀਆਂ ਲਾਈਨਾਂ ਲੱਗ ਜਾਂਦੀਆਂ।
ਹਾਂ ਹਾਂ ਟ੍ਰੈਫਿਕ ਰੁਕ ਜਾਂਦਾ
ਭਾਰਤ ਵਾਂਗੂ ਨਹੀਂ ਆ ਕਿ ਹਾਰਨ ਮਾਰ ਮਾਰ ਕੇ ਉੱਤੋਂ ਦੀ ਲੰਘਾ ਕੇ ਲੰਘ ਜਾਵਾਂਗੇ। ਇੱਥੇ ਇੱਥੋਂ ਦਾ ਇਹ ਵੀ ਡਿਸਪਲਿਨ ਆ ਜਿਹੜਾ ਕਿਤੇ ਕਿਤੇ ਚੰਗਾ ਵੀ ਲੱਗਦਾ ਕਿ ਕੁਦਰਤ ਦੇ ਕੁਦਰਤ ਦਾ ਵਿਰੋਧ ਨਹੀਂ ਕਰਨਾ, ਕੁਦਰਤ ਦੇ ਨਾਲ ਮਿਲ ਕੇ ਚੱਲਣਾ।
ਬਹੁਤ ਵਧੀਆ ਲੱਗਦਾ। ਉਹ ਬੜੀਆਂ ਵੀਡੀਓਜ਼ ਜਿਹੜੀਆਂ ਇਸ ਤਰ੍ਹਾਂ ਦੀਆਂ ਆਉਣਗੀਆਂ, ਜੋ ਟ੍ਰੈਫਿਕ ਜਿਹੜਾ ਪਿੱਛੇ ਸੈਂਕੜੇ ਗੱਡੀਆਂ ਖੜੀਆਂ ਤੇ ਉਹ ਆਰਾਮ ਨਾਲ ਮਚਕ ਮਚਕ ਸੜਕ ਪਾਰ ਕਰ ਰਹੀਆਂ।
ਹਾਂਜੀ, ਉਹ ਉਹਨਾਂ ਨੂੰ ਕੋਈ ਕਾਹਲੀ ਨਹੀਂ ਹੁੰਦੀ। ਔਰ ਡਾਕਟਰ ਸਾਹਿਬ, ਦੂਜੀ ਚੀਜ਼ ਇਹ ਵੀ ਹੈ ਨਾ, ਜਿਹੜੀ ਇੱਥੇ ਕ੍ਰੀਕ ਹੈ ਜਿੱਦਾਂ ਆਪਣੀਆਂ ਹੁਣ ਇੱਥੇ ਜਿਹੜੇ ਨੈਚੁਰਲ ਫਲੋ ਨੇ ਵਾਟਰ ਦੇ, ਦੇਖੋ ਉਹਨੂੰ ਕੋਈ ਛੇੜਛਾੜ ਨਹੀਂ ਹੁੰਦੀ।
ਹਾਂ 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 ਬਿਲਕੁਲ।
ਸਾਡੇ ਪਾਸੇ ਤੇ ਸਾਰਾ ਕੁਝ ਚੋ ਚਾ ਸਭ ਦਬਾ ਦਿੱਤੇ ਗਏ ਆ, ਕੋਈ ਚੱਕਰ ਹੀ ਨਹੀਂ ਆ। ਇਸੇ ਕਰਕੇ ਉੱਥੇ ਅਸੀਂ ਜਿਹੜੇ ਫਲੱਡ ਅਨਈਵਨ ਦੇਖਦੇ ਆ, ਹੋਰ ਕੋਈ ਦੇਖਦੇ ਆ, ਸੜਕਾਂ ਬਣਾਤੀਆਂ, ਬੰਨ ਮਾਰਤੇ ਵੱਡੇ ਵੱਡੇ, ਥੱਲੇ ਥੱਲੇ ਪਾਣੀ ਦੇ ਨਿਕਾਸ ਦਾ ਕੋਈ ਸੋਚਿਆ ਹੀ ਨਹੀਂ ਕਿਸੇ ਨੇ।
ਹੂੰ ਹੂੰ ਹੂੰ
ਕਿਹਾ ਜਾਂਦਾ ਕਿ ਉੱਥੇ ਵੀ ਅੰਗਰੇਜ਼ਾਂ ਦੇ ਵੇਲੇ ਦੇ ਜਿਹੜੇ ਅਜੇ ਤੱਕ ਬਣੇ ਬ੍ਰਿਜ ਜਾਂ ਰੇਲਵੇ ਟਰੈਕ ਹੈ ਨਾ, ਜਿੰਨੇ ਕੋਈ ਚੋ ਜਾਂ ਨਿੱਕੇ ਨਾਲੇ ਨਿਕਲਦੇ ਸੀ, ਉਹਨਾਂ ਨੂੰ ਧਿਆਨ ਚ ਰੱਖ ਕੇ ਉਹਨਾਂ ਦੇ ਪਾਣੀ ਦੇ ਬਣਾਏ ਗਏ ਆ।
ਹੂੰ ਨਿਕਾਸ ਉਹਨਾਂ ਦਾ ਕੀਤਾ
ਹਾਂ, ਪਰ ਹੁਣ ਮਾਡਰਨ ਯੁੱਗ ਦੇ ਵਿੱਚ ਸਾਨੂੰ ਹੋਰ ਸਿਆਣੇ ਹੋਣਾ ਚਾਹੀਦਾ ਸੀ, ਪਰ ਹੋ ਗਿਆ ਇਹ ਕਿ ਅਸੀਂ ਟੈਕਨੋਲੋਜੀ ਤੇ ਬਣਾ ਲਈ, ਸੜਕਾਂ ਮਜ਼ਬੂਤ ਬਣਾ ਲਈਆਂ, ਉੱਚੇ ਉੱਚੇ ਬੰਨ ਮਾਰ ਲਏ, ਪਰ ਪਾਣੀ ਦਾ ਸੋਚ ਕੁਦਰਤ ਦੇ ਨਾਲ ਨਿਆਂ ਨਹੀਂ ਕੀਤਾ ਕਿਤੇ ਸੀ।
ਨਾ। ਹੂੰ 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 ਬਿਲਕੁਲ। ਔਰ ਉਹਦਾ ਵੀ ਹੈਗਾ ਕਿ ਰਿਪਰਕਸ਼ਨ ਕਹ ਲਓ ਅਸਰ ਵੀ ਹੜ੍ਹ ਆਉਂਦੇ ਆ।
ਹੂੰ
ਉੱਨੀ ਸੌ ਅਠਾਸੀ ਦੇ ਵਿੱਚ ਤੁਹਾਨੂੰ ਯਾਦ ਹੋਏਗਾ ਜਦੋਂ ਭਾਖੜੇ ਦਾ ਪਾਣੀ ਛੱਡਿਆ ਸੀਗਾ, ਉਹ ਗੈਰ ਕੁਦਰਤੀ ਵਰਤਾਰਾ ਸੀਗਾ, ਕੁਦਰਤ ਦਾ ਨਹੀਂ ਸੀ ਇੰਨਾ ਹੈਗਾ।
ਹਾਂਜੀ,
ਖੈਰ ਚਲੋ ਹੜ੍ਹ ਵੀ ਆਏ, ਹੜ੍ਹ ਨਹੀਂ ਆਪਣਾ ਮੀਂਹ ਵਜੇ ਜਾਂਦੇ ਤੇ ਪਰ ਉਹ ਉਦੋਂ ਵੇਖੋ ਤੁਸੀਂ ਵੀ ਰੇਲਵੇ ਲਾਈਨ ਜਿਹੜੀ ਢਿੱਲੋਂ ਦੇ ਲਾਗੇ ਹੈਗੀ ਸੀਗੀ ਤੇ ਉਹ ਉਹ ਜਿਹੜਾ ਛੋਟਾ ਜਿਹਾ ਵਿੱਚ ਰੇਲਵੇ ਲੰਘਣ ਜੋਗਾ ਹੈਗਾ ਇਹ ਰਸਤਾ, ਉਹ ਉਹਦੀ ਪਾਣੀ ਨਿਕਲਿਆ।
ਨਹੀਂ ਉਸ ਤੋਂ ਬਾਅਦ ਵੀ ਕਈ ਵਾਰ ਹੋ ਚੁੱਕਾ ਡਾਕਟਰ ਸਾਹਿਬ, ਥੋੜਾ ਬਹੁਤਾ ਖੋਲਣਾ ਪੈਂਦੇ ਨੇ ਫਲੱਡ। ਹੂੰ ਹੂੰ
ਇਹ ਇਹ ਨਹੀਂ ਵੀ ਬਾਕੀ ਥਾਵਾਂ ਤੇ ਹੋਰ ਵੀ ਰਾਹ ਰੱਖੇ ਹੋਣਗੇ।
ਨਹੀਂ, ਕਈ ਵਾਰ ਰੇਲਵੇ ਟਰੈਕ ਉਸ ਤੋਂ ਬਾਅਦ ਵੀ ਸਰ ਬਾਨਵੇਂ ਬਾਨਵੇਂ ਦੇ ਵਿੱਚ ਵੀ ਮੈਨੂੰ ਯਾਦ ਹੈ, ਅਸੀਂ ਉਦੋਂ ਨੰਦੇੜ ਗਏ ਹੋਏ ਸੀ ਤੇ ਸਾਰੇ ਪਾਸੇ ਇੰਨੀ ਬਾਰਿਸ਼ ਹੋਈ, ਸਾਨੂੰ ਰਾਹ 'ਚ ਰੁਕਣਾ ਪਿਆ, ਟ੍ਰੇਨਾਂ ਬੰਦ ਹੋ ਗਈਆਂ ਸੀ, ਅੰਬਾਲੇ ਤੋਂ ਅੱਗੇ ਨਹੀਂ ਸੀ ਆ ਸਕਦੀਆਂ, Punjab ਵਾਲੇ ਪਾਸੇ ਜ਼ਿਆਦਾ ਖਰਾਬ ਸੀ।
ਰੇਲਵੇ ਟਰੈਕ ਡੁੱਬਿਆ ਵੀ ਕਈ ਥਾਵਾਂ। ਹਾਂ ਹਾਂ ਰੇਲਵੇ ਟਰੈਕ ਡੁੱਬ ਡੁੱਬੇ ਡੁੱਬ ਜਾਂਦੇ ਆ, ਮਤਲਬ ਬਹੁਤ ਧਿਆਨ ਨਹੀਂ ਰੱਖਿਆ ਜਾਂਦਾ ਹੈਗਾ ਸਾਡੇ।
ਹਾਂਜੀ ਹਾਂਜੀ, ਮਤਲਬ ਵਾਤਾਵਰਨ ਦੀ ਜਦੋਂ ਗੱਲ ਕਰਦੇ ਆ ਰੁੱਖਾਂ ਨਾਲ ਜੁੜਵਿਆਂ ਦੀ, ਤੇ ਉਹਦੇ ਵਿੱਚ ਕਈ ਚੀਜ਼ਾਂ ਸ਼ਾਮਲ ਹੋ ਜਾਂਦੀਆਂ ਜਿਹਦੇ 'ਚ ਸਾਡੀ ਅਣਗਹਿਲੀਆਂ ਉਹ ਸਾਨੂੰ ਕਿਤੇ ਨਾ ਕਿਤੇ ਕੁਦਰਤ ਦੇ ਰਾਹ 'ਚ ਰੁਕਾਵਟ ਪਾਉਂਦੀਆਂ, ਤੇ ਉਹਦੇ ਕਰਕੇ ਫਿਰ ਸਾਡੀ ਜ਼ਿੰਦਗੀ 'ਚ ਵੀ ਖਲਲ ਪੈਂਦਾ।
ਹੂੰ ਹੂੰ ਹੂੰ।
ਤੇ ਸਾਡੇ ਪ੍ਰੋਗਰਾਮ ਜਿਹੜਾ ਉਹਦਾ ਵੀ ਇਹੋ ਹੀ ਸਾਡਾ ਹੈਗਾ ਕਰਨ ਦਾ ਮਕਸਦ ਕਿ ਜ਼ਿੰਦਗੀ ਦੇ ਉੱਤੇ ਜਿਹੜੀਆਂ ਚੀਜ਼ਾਂ ਪ੍ਰਭਾਵ ਪਾਉਂਦੀਆਂ ਤੇ ਜ਼ਿੰਦਗੀ ਦੇ ਅੰਗ ਸੰਗ ਜੋ ਕੁਝ ਚੱਲਦਾ ਉਹਦੇ ਨਾਲ ਗੱਲ ਕਰਦੇ ਰਹੀਏ ਅਸੀਂ।